ਜਦੋਂ ਢਾਹ ਲੱਗਣੀ ਸ਼ੁਰੂ ਹੋਈ ਤਾਂ ਵੀ ਪ੍ਰਬੰਧ ਕੀਤਾ ਗਿਆ ਸਰ। ਇਹਦੇ ਬਾਰੇ ਪਹਿਲਾਂ ਗ੍ਰਾਂਟ ਨਹੀਂ ਆਈ ਕੋਈ, ਪਹਿਲਾਂ ਲੋੜ
ਕੋਈ ਗ੍ਰਾਂਟ ਨਹੀਂ ਆਈ ਬੰਨ੍ਹ ਦੀ ਮਜ਼ਬੂਤੀ ਲਈ।
ਠੀਕ ਹੈ, ਇਹਦੇ ਲਈ ਪੂਰਾ ਸਾਰਾ ਫੰਡ ਵੀ ਜਾਰੀ ਹੋ ਚੁੱਕੇ, ਪਤਾ ਨਹੀਂ ਹੁਣ ਐਸਡੀਓ ਸਾਹਿਬ ਨੂੰ ਕਿਉਂ ਨਹੀਂ ਪਤਾ ਸੀ। ਤੇ ਉਹ ਸਾਰਾ ਹੀ ਕੰਮ ਚੱਲਣ ਦੇ ਲਈ ਇੱਥੇ ਨਾ ਦੋ ਟਰੱਕ ਇਹਦੇ ਵੀ ਆਏ ਹੋਏ ਸੀ, ਪੱਥਰ ਦੇ ਵੀ ਆਏ, ਉਹ ਵੀ ਹੜ ਗਏ ਵਿੱਚ ਹੀ।
ਪੱਥਰ ਦੇ ਆਏ।
ਪ੍ਰਸ਼ਾਸਨ ਦਾ ਕੋਈ ਬਹੁਤ ਵੱਡਾ ਯੋਗਦਾਨ ਨਹੀਂ ਹੈ। ਵੱਡੇ ਅਫਸਰ ਆਉਂਦੇ ਆ, ਕਲਿੱਪ ਪਾਉਂਦੇ ਆ, ਬਸ ਚਲੇ ਜਾਂਦੇ। ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋ ਰਹੀ। ਦੋ ਸੌ ਇਕਿਆਸੀ ਕਰੋੜ ਰੁਪਈਆ ਭਗਵੰਤ ਮਾਨ ਸਰਕਾਰ ਕਹਿ ਰਹੀ ਹੈ ਅਸੀਂ ਸਤਲੁਜ ਲਈ ਦਿੱਤਾ, ਪਰ ਦੋ ਸੌ ਇਕਿਆਸੀ ਕਰੋੜ ਲੱਗਾ ਕਿੱਥੇ ਆ, ਕਿੱਥੇ ਟੈਂਡਰ ਹੋਇਆ, ਕਿੱਥੇ ਸਟੱਡ ਬਣੇ, ਇਨਕੁਆਰੀ ਦਾ ਵਿਸ਼ਾ ਹੈ।
ਅੱਜ ਮੈਂ ਦੇਖਿਆ, ਤੁਸੀਂ ਦੇਖੋ ਨਾ, ਉੱਥੇ ਸੈਂਕੜਿਆਂ ਦੀ ਗਿਣਤੀ 'ਚ ਵਲੰਟਰੀ ਲੋਕ ਲੱਗੇ।
ਤੇ ਮਾਣਯੋਗ ਡੀਸੀ ਸਾਹਿਬ ਦੀ ਰਹਿਨੁਮਾਈ ਦੇ ਅਧੀਨ ਜੋ ਹੈ ਇੱਧਰ ਕੰਮ ਜੋ ਹੈ ਚੱਲ ਰਿਹਾ ਹੈ ਜੰਗੀ ਪੱਧਰ ਤੇ। ਇਸ ਦੇ ਲਈ ਐਕਸਪਰਟ ਸਟਾਫ ਜੋ ਹੈ, ਅ, ਲੋਕਾਂ ਦੀ ਸਹਾਇਤਾ ਦੇ ਨਾਲ ਨਾਲ ਨਰੇਗਾ ਸਟਾਫ ਤੇ ਐਕਸਪਰਟ ਸਟਾਫ ਵੀ ਮੌਜੂਦ ਹੈ।
ਸਤਲੁਜ ਦਰਿਆ ਦੇ ਹਾਲਾਤ ਬੜੇ ਨਾਜ਼ੁਕ ਬਣੇ ਹੋਏ ਨੇ। ਤੁਸੀਂ ਤਸਵੀਰਾਂ ਰਾਹੀਂ ਦੇਖਿਆ ਕਿਵੇਂ ਲੋਕ ਜਿਹੜੇ ਆ ਉਹ ਇੱਧਰ ਨੂੰ ਆਉਣਾ ਸ਼ੁਰੂ ਹੋ ਗਏ। ਦੇਖ ਕੇ ਕੁਛ ਤਾਂ ਮੇਲਾ ਦੇਖਣਾ, ਕੁਛ ਜਿਹੜੇ ਜਿਨ੍ਹਾਂ ਦੇ ਵਿੱਚ ਮਨਾਂ ਦੇ ਵਿੱਚ ਜਿਹੜਾ ਸ਼ੌਹ ਪਿਆ ਆ ਕਿ ਜੇ ਦਰਿਆ ਅਠਾਸੀ ਦੇ ਹੜ੍ਹਾਂ ਵਾਲਾ ਰੂਪ ਧਾਰ ਲੈਂਦਾ ਤੇ ਉਹ ਲੋਕਾਂ ਨੂੰ ਕਿਵੇਂ ਇੱਧਰ ਨੂੰ ਅਹ, ਮਤਲਬ ਆਪਣੀ ਜਾਨ ਬਚਾਉਣੀ ਪਏਗੀ। ਤੇ ਹਲੇ ਅਸੀਂ ਰਸਤੇ ਦੇ ਵਿੱਚ ਹੀ ਹਾਂ ਤੇ ਰਸਤੇ ਦੇ ਵਿੱਚ ਅ, ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਸੁਖਦੀਪ ਸਿੰਘ ਸ਼ਿਕਾਰ ਜੀ ਇਹ ਸਾਨੂੰ ਅ, ਮਿਲ ਗਏ ਆ ਤੇ ਨਾਲ ਦਿਨੇਸ਼ ਜੀ ਆ, ਤੇ ਇਹਨਾਂ ਕੋਲੋਂ ਜਾਣਾਂਗੇ ਕਿ ਇਸ ਟਾਈਮ ਜਿਹੜੇ ਦਰਿਆ ਦੇ ਹਾਲਾਤ ਕੀ ਆ ਤੇ ਕਿਉਂ ਇਹਨਾਂ ਦਾ ਹਾਲਾਤ ਜਿਹੜੇ ਆ ਉਹ ਰੂਪ ਧਾਰਨ ਕਰਨਾ ਪਿਆ।
ਦੇਖੋ, ਇਸ ਵੇਲੇ ਜਿਹੜੀ ਸਤਲੁਜ ਦੀ ਸਥਿਤੀ ਆ, ਸਤਲੁਜ ਬਹੁਤ ਉਫਾਨ ਤੇ ਚੱਲ ਰਿਹਾ। ਸਵਾ ਲੱਖ ਕਿਊਸਿਕ ਦੇ ਕਰੀਬ ਪਾਣੀ ਇਸ ਵੇਲੇ ਸਤਲੁਜ ਦੇ ਵਿੱਚ ਹੀ ਗੁਜ਼ਰ ਰਿਹਾ। ਔਰ ਸਭ ਤੋਂ ਵੱਡੀ ਜਿਹੜੀ ਅਣਗਹਿਲੀ ਡਰੇਨੇਜ ਵਿਭਾਗ ਦੀ ਮੈਂ ਇਸ ਦੇ ਵਿੱਚ ਗਿਣਦਾ ਹਾਂ, ਕਿਉਂਕਿ ਡਰੇਨੇਜ ਵਿਭਾਗ ਦੇ ਨਾਲ ਮੇਰੀ ਪਿਛਲੇ ਤਿੰਨ ਦਿਨ ਤੋਂ ਲਗਾਤਾਰ ਗੱਲ ਹੋ ਰਹੀ ਹੈ। ਪਰਸੋਂ ਸ਼ਾਮ ਵੀ ਮੈਂ ਆਪਣੇ ਡਿਪਟੀ ਕਮਿਸ਼ਨਰ ਨਵਾਂ ਸ਼ਹਿਰ ਨੂੰ ਬੇਨਤੀ ਕਰੀ ਸੀ ਕਿ ਸਤਲੁਜ ਜਿਹੜਾ ਹੈ ਉਹ ਛੱਲਾਂ ਮਾਰ ਰਿਹਾ ਹੈ ਔਰ ਪਾਣੀ ਬੰਨ੍ਹ ਦੇ ਨਾਲ ਲੱਗਾ ਰਿਹਾ, ਸਟੱਡ ਟੁੱਟ ਰਹੇ ਆ, ਕਿਉਂਕਿ ਮੈਂ ਉਹਨਾਂ ਨੂੰ ਵੀਡੀਓਜ਼ ਵੀ ਬਣਾ ਕੇ ਉਸ ਵੇਲੇ ਭੇਜੀਆਂ ਸੀਗੀਆਂ। ਜਿਹੜੇ ਪੱਥਰ ਬੰਨ੍ਹ ਦੇ ਨਾਲ ਲਾਏ ਹੋਏ ਸੀ, ਜਾਲ ਬਣਾ ਕੇ ਸਟੱਡ ਬਣਾਏ ਹੋਏ ਸੀ, ਉਹ ਪੱਥਰ ਖਿਸਕ ਰਹੇ ਸੀ। ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਵੀਡੀਓਜ਼ ਭੇਜੋ, ਮੈਂ ਉਹਨਾਂ ਨੂੰ ਭੇਜੀਆਂ। ਫਿਰ ਮੈਂ ਐਕਸੀਅਨ ਡਰੇਨੇਜ ਦੇ ਨਾਲ ਗੱਲ ਕੀਤੀ, ਪਰ ਮੇਰੀ ਹੈਰਾਨੀ ਦੀ ਹੱਦ ਜਿਹੜੀ ਆ, ਮਤਲਬ ਐਕਸੀਅਨ ਡਰੇਨੇਜ ਦਾ ਜਿਹੜਾ ਜਵਾਬ ਸੀ ਬੜਾ ਇਦਾਂ ਨਾਰਮਲ ਜਿਹਾ ਸੀ ਵੀ ਕੁਝ ਨਹੀਂ ਹੋਇਆ। ਉਹਨਾਂ ਨੇ ਆਪਣੇ ਇੱਕ ਜੇਈ ਦਾ ਨੰਬਰ ਮੈਨੂੰ ਭੇਜਤਾ ਔਰ ਜੇਈ ਨੇ ਜਦੋਂ ਮੈਂ ਜੇਈ ਨੂੰ ਫੋਨ ਕੀਤਾ ਤੇ ਜੇਈ ਨੇ ਅੱਗੇ ਮੈਨੂੰ ਜਵਾਬ ਕੀ ਦਿੱਤਾ, ਇਹ ਜਵਾਬ ਸੁਣਨ ਯੋਗ ਹੈ, ਚਲਾ ਦਿਓ ਜ਼ਰੂਰ। ਕਿ ਜੇਈ ਮੈਨੂੰ ਇਹ ਐਕਸੀਅਨ ਨੇ ਜੇਈ ਦਾ ਨੰਬਰ ਦੇ ਦਿੱਤਾ ਬੜਾ ਪੋਲਾਈਟਲੀ ਜਿਹਾ ਹੋ ਕੇ ਵੀ ਕੁਝ ਨਹੀਂ ਹੋਇਆ। ਜੇਈ ਮੈਨੂੰ ਕਹਿੰਦਾ ਜੀ ਸਾਡਾ ਬੇਲਦਾਰ ਉੱਥੇ ਮੌਜੂਦ ਹੈ। ਸ਼ਾਮ ਦੇ ਸਾਢੇ ਪੰਜ ਵਜੇ ਇੱਕ ਬੇਲਦਾਰ ਦਰਿਆ ਨੂੰ ਸਾਂਭ ਸਕਦਾ? ਬੇਲ ਦਰਿਆ ਬੇਲਦਾਰ ਵਿਚਾਰੇ ਕੋਲ ਕਿਹੜੀ ਪਾਵਰ ਜਿਹੜਾ ਸਤਲੁਜ ਨੂੰ ਸਾਂਭ ਲਊਗਾ? ਉੱਥੇ ਕੋਈ ਲਾਈਟ ਦਾ ਪ੍ਰਬੰਧ ਨਹੀਂ ਸੀ, ਨਾ ਤਾਜੋਵਾਲ ਨਾ ਧੈਂਗੜਪੁਰ, ਦੋਨੋਂ ਪੁਆਇੰਟ ਤੇ ਮੈਂ ਪਰਸੋਂ ਸ਼ਾਮ ਸਾਢੇ ਛੇ ਵਜੇ ਆਇਆ ਤੇ ਡਿਪਟੀ ਕਮਿਸ਼ਨਰ ਨਾਲ ਗੱਲ ਕਰੀ। ਉਸ ਤੋਂ ਬਾਅਦ ਜਿਹੜੀ ਹੈਰਾਨੀ ਹੋਰ ਹੋਈ ਮੈਨੂੰ ਕਿ ਇਹ ਪੁਆਇੰਟ ਡਿਸਾਈਡਡ ਨਹੀਂ ਸੀ ਕਿ ਨਵਾਂ ਸ਼ਹਿਰ ਦਾ ਐਕਸੀਅਨ ਦੇਖ ਰਿਹਾ ਜਾਂ ਇਹ ਬਲਾਚੌਰ ਵਾਲਾ ਐਸਡੀਓ ਦੇਖ ਰਿਹਾ, ਕਿਉਂਕਿ ਬਲਾਚੌਰ ਵਾਲਾ ਜਿਹੜਾ ਐਸਡੀਓ ਐਕਸੀਅਨ ਡਰੇਨੇਜ ਹੁਸ਼ਿਆਰਪੁਰ ਦੇ ਅੰਡਰ ਹੈ। ਅੱਛਾ, ਹੈਰਾਨੀ ਇਹ ਹੁੰਦੀ ਆ ਵੀ ਡਿਪਟੀ ਕਮਿਸ਼ਨਰ ਸਾਹਿਬ ਵੀ ਕਹਿ ਦਿੰਦੇ ਆ ਜੀ ਇਹ ਐਕਸੀਅਨ ਹੁਸ਼ਿਆਰਪੁਰ ਵਾਲਿਆਂ ਕੋਲ ਹੈ। ਪਿੰਡ ਤਾਂ ਇਹ ਜਿਹੜਾ ਆ, ਚਾਹੇ ਉਹ ਧੈਂਗੜਪੁਰ ਹੈ, ਚਾਹੇ ਤਾਜੋਵਾਲ ਹੈ, ਚਾਹੇ ਔਲੀਆਪੁਰ ਹੈ, ਇਹ ਪਿੰਡ ਤਾਂ ਨਵਾਂ ਸ਼ਹਿਰ ਜ਼ਿਲ੍ਹੇ ਦੇ ਆ, ਪਾਕਿਸਤਾਨ ਦੇ ਤਾਂ ਹੈ ਨਹੀਂ ਜੀ। ਤੇ ਆਲ ਓਵਰ ਇੰਚਾਰਜ ਇਹਨਾਂ ਪਿੰਡਾਂ ਦੇ ਡਿਪਟੀ ਕਮਿਸ਼ਨਰ ਸਾਹਿਬ ਤੁਸੀਂ ਹੋ। ਜੇ ਕਿਤੇ ਇਹ ਅਣਗਹਿਲੀ ਡਰੇਨੇਜ ਵਿਭਾਗ ਦੀ ਹੋਈ ਹੈ, ਤੁਹਾਨੂੰ ਪਿਛਲੇ ਦਿਨਾਂ ਤੋਂ ਲਗਾਤਾਰ ਪਤਾ ਸੀ। ਪਿੰਡਾਂ ਵਾਲਿਆਂ ਨੇ ਮੈਨੂੰ ਦੱਸਿਆ ਕਿ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਇਹ ਗੱਲਾਂ ਦੱਸੀਆਂ ਨੇ ਕਿ ਵੀ ਇਹਦਾ ਜ਼ਿੰਮੇਵਾਰ ਬਾਲੀ ਵਾਰਸ ਇਸ ਜਗ੍ਹਾ ਦਾ ਕੋਈ ਨਹੀਂ ਬਣ ਰਿਹਾ, ਤੇ ਤੁਹਾਨੂੰ ਤੁਰੰਤ ਐਕਸ਼ਨ ਲੈ ਕੇ ਦੋਨੋਂ ਐਕਸੀਅਨ ਬਿਠਾ ਲੈਣੇ ਚਾਹੀਦੇ ਸੀ। ਡਿਸਾਈਡ ਕਰਦੇ, ਇਨ ਰਿਟਨ ਆਰਡਰ ਕੱਢਦੇ। Deputy commissioner in in written order, ਚਾਹੇ ਉਹ ਜ਼ਿੰਮੇਵਾਰੀ ਨਵਾਂ ਸ਼ਹਿਰ ਵਾਲੇ ਦੀ ਲਾਉਂਦਾ ਤੇ ਚਾਹੇ ਉਹ ਹੁਸ਼ਿਆਰਪੁਰ ਵਾਲੇ ਐਕਸੀਅਨ ਦੀ ਲਾਉਂਦਾ। ਤੁਹਾਡੀ ਫੁੱਲ ਐਂਡ ਫਾਈਨਲ ਪਾਵਰ ਹੋ ਤੁਸੀਂ, ਤੁਸੀਂ ਕਿਉਂ ਨਹੀਂ ਉਹ ਡਿਊਟੀ ਜਿਹੜੀ ਇਨ ਰਿਟਨ ਲਾ ਸਕੇ? ਕਿਤੇ ਨਾ ਕਿਤੇ ਅਣਗਹਿਲੀ ਤੁਹਾਡੀ ਵੀ ਹੋਈ ਆ ਡਿਪਟੀ ਕਮਿਸ਼ਨਰ ਸਾਹਿਬ। ਔਰ ਦੂਜੀ ਗੱਲ ਹੈ, ਜੋ ਵੀ ਇੱਥੇ ਅੱਜ ਹੋ ਰਿਹਾ, ਰਾਤ ਮੈਂ ਇੱਕ ਵਜੇ ਤੱਕ ਲਗਾਤਾਰ ਇਹਨਾਂ ਦੇ ਪਿੰਡਾਂ ਵਾਲਿਆਂ ਦੇ ਸੰਪਰਕ 'ਚ ਰਿਹਾ। ਇੱਕ ਵਜੇ ਤੱਕ ਅਸੀਂ ਲਗਾਤਾਰ ਪ੍ਰਸ਼ਾਸਨ ਨੂੰ ਵੀ ਜਗਾਉਂਦੇ ਰਹੇ, ਪਰ ਪ੍ਰਸ਼ਾਸਨ ਚਲੋ ਦੇਰ ਨਾਲ ਪਹੁੰਚਿਆ, ਅੱਜ ਸਵੇਰੇ ਪਹੁੰਚਿਆ। ਪਹਿਲਾਂ ਪ੍ਰਸ਼ਾਸਨ ਦੀ ਇੱਥੇ ਕੋਈ ਖਾਸ ਹਰਕਤ ਨਹੀਂ ਸੀ। ਅੱਜ ਵੀ ਆ ਰਿਹਾ ਪ੍ਰਸ਼ਾਸਨ, ਆਉਣ ਤੋਂ ਬਾਅਦ ਸਿਰਫ ਫੋਟੋਆਂ ਖਿਚਾ ਰਿਹਾ, ਫੋਟੋਆਂ ਖਿਚਾਉਣ ਤੋਂ ਬਾਅਦ ਵਾਪਸ ਜਾ ਰਿਹਾ। ਗੋਗਲੂਆਂ ਤੋਂ ਸਾਰੇ ਮਿੱਟੀ ਝਾੜਦੇ ਆ, ਪਰ ਜੋ ਇੱਥੇ ਪਿੰਡਾਂ ਵਾਲੇ ਕਰ ਰਹੇ ਆ, ਉਹ ਆਪਣੀ ਜ਼ਿੰਮੇਵਾਰੀ ਦੇ ਨਾਲ ਆਪਣੇ ਘਰਾਂ ਦੇ ਲਈ, ਆਪਣੀਆਂ ਜ਼ਮੀਨਾਂ ਬਚਾਉਣ ਦੇ ਲਈ, ਆਪਣਾ ਬਾਲ ਬੱਚਾ, ਆਪਣਾ ਮਾਲ ਡੰਗਰ ਬਚਾਉਣ ਲਈ ਦਸ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਲੱਗੇ ਹੋਏ ਆ। ਪ੍ਰਸ਼ਾਸਨ ਦਾ ਕੋਈ ਬਹੁਤ ਵੱਡਾ ਯੋਗਦਾਨ ਨਹੀਂ ਹੈ। ਵੱਡੇ ਅਫਸਰ ਆਉਂਦੇ ਆ, ਕਲਿੱਪ ਪਾਉਂਦੇ ਆ, ਬਸ ਚਲੇ ਜਾਂਦੇ। ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋ ਰਹੀ। ਦੋ ਸੌ ਇਕਿਆਸੀ ਕਰੋੜ ਰੁਪਈਆ ਭਗਵੰਤ ਮਾਨ ਸਰਕਾਰ ਕਹਿ ਰਹੀ ਹੈ ਅਸੀਂ ਸਤਲੁਜ ਲਈ ਦਿੱਤਾ, ਪਰ ਦੋ ਸੌ ਇਕਿਆਸੀ ਕਰੋੜ ਲੱਗਾ ਕਿੱਥੇ ਆ, ਕਿੱਥੇ ਟੈਂਡਰ ਹੋਇਆ, ਕਿੱਥੇ ਸਟੱਡ ਬਣੇ, ਇਨਕੁਆਰੀ ਦਾ ਵਿਸ਼ਾ ਹੈ। ਉਹ ਦੋ ਸੌ ਇਕਿਆਸੀ ਕਰੋੜ ਕੌਣ ਖਾ ਗਿਆ, ਇਹ ਪਤਾ ਤਾਂ ਲੱਗੇ ਨਾ, ਉਹ ਕਿੱਥੇ ਚਲਾ ਗਿਆ।
ਉਹ ਕਿਸ ਚੀਜ਼ ਲਈ ਦਿੱਤਾ?
ਬੰਨ ਬੰਨ ਰਿਪੇਅਰ ਕਰਨ ਲਈ, ਬੰਨ ਦੀ ਮਜ਼ਬੂਤੀ।
ਬੰਨ ਦੀ ਮਜ਼ਬੂਤੀ ਲਈ।
ਨਹੀਂ ਜੀ ਨਹੀਂ, ਠੇਕੇਦਾਰ ਦੱਸੇ ਕੌਣ ਆ? ਹੁਣ ਡਿਪਟੀ ਕਮਿਸ਼ਨਰ ਸਾਹਿਬ ਥੋੜਾ ਸਮਾਂ ਪਹਿਲਾਂ ਆਏ ਸੀ, ਐਕਸ ਐਸਡੀਓ ਨੂੰ ਆਵਾਜ਼ ਮਾਰੀ ਵੀ ਤੇਰਾ ਠੇਕੇਦਾਰ ਕੌਣ ਹੈ। ਐਸਡੀਓ ਇੱਥੋਂ ਛੱਡ ਕੇ ਬੇਲਾ ਤਾਜੋਵਾਲ ਚਲਾ ਗਿਆ ਜੀ। ਉਹ ਮੈਂ ਉਹਨੂੰ ਦੋ ਵਾਰ ਹੁਣ ਆ ਇੱਥੇ ਆ ਕੇ ਫੋਨ ਕੀਤਾ ਵੀ ਐਸਡੀਓ ਸਾਹਿਬ ਤੁਸੀਂ ਕਿੱਥੇ ਹੋ?
ਕਹਿਣ ਤੋਂ ਭਾਵ ਹੈ ਕਿ ਡਰੇਨੇਜ ਵਿਭਾਗ ਆਪਣੀ ਜ਼ਿੰਮੇਵਾਰੀ ਤੋਂ ਭੱਜ ਚੁੱਕਿਆ ਹੈ ਔਰ ਮੈਨੂੰ ਲੱਗਦਾ ਵੀ ਇਹ ਸਾਰੇ ਡਿਸਮਿਸ ਕਰਨੇ ਚਾਹੀਦੇ, ਸਸਪੈਂਡ ਨਹੀਂ। ਤਿੰਨ ਤਿੰਨ ਚਾਰ ਚਾਰ ਲੱਖ ਰੁਪਈਆ ਤਨਖਾਹ ਲੈ ਕੇ ਜੇ ਕੋਈ ਜ਼ਿੰਮੇਵਾਰੀ ਨਹੀਂ, ਸਰਕਾਰ ਦਾ ਆਇਆ ਪੈਸਾ ਛਕ ਜੋ, ਦਰਿਆ ਦਾ ਹੜ੍ਹ ਆਇਆ ਲੁਕੋ ਦਿਓ ਸਾਰਾ ਕੁਝ ਵੀ ਅਸੀਂ ਤਾਂ ਮਿੱਟੀ ਪਾਈ ਸੀ ਜੀ, ਉਹ ਖਾ ਗਏ, ਬਸ ਗੱਲ ਤਾਂ ਆਹੀ ਕੁਝ ਹੋ ਰਿਹਾ ਜੀ, ਇਸ ਤੋਂ ਅੱਗੇ ਕੁਝ ਨਹੀਂ ਹੋ ਰਿਹਾ। ਲੋਕ ਆਪਣੀ ਮਦਦ ਆਪ ਕਰ ਰਹੇ ਆ, ਪ੍ਰਸ਼ਾਸਨ ਦਾ ਕੋਈ ਲੈਣ ਦੇਣ ਨਹੀਂ।
ਡਾਕਟਰ ਨਛੱਤਰਪਾਲ ਜੀ, ਇਹ ਵੀ ਧੈਂਗੜਪੁਰ ਬੰਨ੍ਹ ਦੇ ਉੱਤੇ ਅ, ਜਿਹੜੇ ਆਏ ਆ ਹਾਲਾਤਾਂ ਜਾਇਜ਼ਾ ਲੈਣ ਦੀ। ਡਾਕਟਰ ਸਾਹਿਬ, ਕੀ ਹਾਲਾਤ ਹੈਗੇ ਆ ਇਸ ਵੇਲੇ ਜ਼ਿਲ੍ਹੇ ਦੇ?
ਕਿਉਂਕਿ ਜ਼ਿਲ੍ਹੇ ਦੇ ਹਾਲਾਤ ਵਾਹਿਗੁਰੂ ਦੀ ਕਿਰਪਾ ਕੰਟਰੋਲ 'ਚ ਆ। ਇਸ ਕਰਕੇ ਕਿਉਂਕਿ ਕੁਦਰਤੀ ਆਫਤ ਵਾ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਹ 'ਚ ਸਹਿਯੋਗ ਕਰਨਾ ਚਾਹੀਦਾ। ਔਰ ਜ਼ਿਲ੍ਹਾ ਪ੍ਰਸ਼ਾਸਨ ਨੇ, ਮੈਂ ਪਰਸੋਂ ਆਇਆ ਸੀਗਾ, ਉਦੋਂ ਵੀ ਕਈ ਤਰ੍ਹਾਂ ਦੀ ਜਿਹੜੀ ਲੇਬਰ ਦੀ ਪ੍ਰੋਬਲਮ ਸੀ, ਇਹਨਾਂ ਨੇ ਨਰੇਗਾ ਦੀ। ਅੱਜ ਮੈਂ ਦੇਖਿਆ, ਤੁਸੀਂ ਦੇਖੋ ਨਾ, ਉੱਥੇ ਸੈਂਕੜਿਆਂ ਦੀ ਗਿਣਤੀ 'ਚ ਵਲੰਟਰੀ ਲੋਕ ਲੱਗੇ ਔਰ ਹਰ ਤਰ੍ਹਾਂ ਦੇ ਪ੍ਰਬੰਧ ਟਰੈਕਟਰਾਂ ਰਾਹੀਂ, ਲੇਬਰ ਰਾਹੀਂ, ਗੱਟਿਆਂ ਰਾਹੀਂ ਪ੍ਰਬੰਧ ਸਾਰੇ ਲੱਗੇ ਹੋ, ਕਿਉਂਕਿ ਕੁਦਰਤੀ ਆਫਤ, ਇਹਦੇ ਅੱਗੇ ਜ਼ੋਰ ਕਿਸੇ ਦਾ ਨਹੀਂ। ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਹਦੇ ਵਿੱਚ ਸਾਥ ਦੇਣਾ ਚਾਹੀਦਾ ਵੀ ਆਉਣ ਵਾਲੇ ਸਮੇਂ ਦੇ ਅੰਦਰ ਜਿਹੜਾ ਪਾਣੀ ਹੈ, ਸਾਡਾ ਤਾਂ ਪਾਣੀ ਹੈ ਨਹੀਂ, ਪਿੱਛੇ ਆਉਂਦਾ ਪਾਣੀ। ਜੇ ਪਿੱਛੇ ਤੁਸੀਂ ਦੇਖੋ, ਮਾਧੋਪੁਰ ਦਾ ਡੈਮ ਟੁੱਟ ਸਕਦਾ ਔਰ ਗੁਰਦਾਸਪੁਰ, ਤਰਨ ਤਾਰਨ, ਪਠਾਨਕੋਟ, ਫਾਜ਼ਿਲਕਾ 'ਚ ਕਈ ਕਈ ਕਿਲੋਮੀਟਰ ਲੰਮਾ ਪਾਣੀ ਚੱਲ ਰਿਹਾ। ਇਸ ਕਰਕੇ ਜੇ ਉੱਥੇ ਇੰਨਾ ਵੱਡਾ ਦੂਸਰਾ ਹੋਇਆ, ਫਿਰ ਵੀ ਸਾਡੇ ਇਲਾਕੇ 'ਚ ਮਤਲਬ ਜਿਹੜੀ ਆ ਉਹ ਸੇਫ ਆ। ਇਸ ਕਰਕੇ ਸਾਨੂੰ ਅੱਜ ਔਰ ਕੱਲ੍ਹ ਦਾ ਦਿਨ ਜਿਹੜਾ ਸਾਰਿਆਂ ਨੂੰ ਰਲ ਮਿਲ ਕੇ, ਇੱਕ ਤਾਂ ਮੇਰੀ ਤੁਹਾਡੇ ਚੈਨਲ ਰਾਹੀਂ ਜਿਹੜੀ ਬੇਨਤੀ ਆ ਵੀ ਲੋਕਾਂ ਦੇ ਅੰਦਰ ਬੜਾ ਪੈਨਿਕ ਸਟੇਟ ਬਣ ਜਾਂਦੀ ਆ ਕਿ ਪਤਾ ਨਹੀਂ ਕਿੱਥੋਂ ਕੀ ਹੋ ਗਿਆ, ਕਿੱਥੋਂ ਕੀ ਹੋ ਗਿਆ। ਔਰ ਲੋਕ ਇੱਕ ਇੱਥੇ ਦਰਸ਼ਕ ਤੌਰ ਤੇ ਬਹੁਤ ਵੱਡੀ ਗਿਣਤੀ 'ਚ ਆਉਂਦੇ ਆ, ਜਦਕਿ ਮੈਂ ਉਹਨਾਂ ਨੂੰ ਬੇਨਤੀ ਵੀ ਕੰਮ ਕਰਨ ਦੇ ਲਈ ਆਉਣ, ਦਰਸ਼ਕ ਬਣ ਕੇ ਨਾ ਆਉਣ, ਤਾਂ ਜੋ ਇੱਥੇ ਜਿਹੜੇ ਕੰਮ ਕਰਦੇ ਲੋਕ ਉਹ ਵੀ ਪ੍ਰਭਾਵਿਤ ਹੁੰਦੇ ਆ। ਇਸ ਕਰਕੇ ਹਾਲਾਤ ਜਿਹੜੇ ਬੜੇ ਕੰਟਰੋਲ 'ਚ ਆ, ਪ੍ਰਮਾਤਮਾ ਇਸੇ ਤਰ੍ਹਾਂ ਇਹ ਜਿਹੜਾ ਕਾਬੂ ਰੱਖਣ।
ਦਰਸ਼ਕਾਂ ਦੇ ਨਾਲ ਨਾਲ ਜਿਹੜੇ ਲੋਕ, ਆਮ ਲੋਕ ਹੈਗੇ, ਜਿਹੜੇ ਮਤਲਬ ਕਿਸਾਨ ਹੈਗੇ ਜਾਂ ਹੋਰ ਲੋਕ ਹੈਗੇ ਆ, ਦਰਖਤ ਪੱਟ ਪੱਟ ਲਿਆ ਕੇ ਜਿਹੜੇ ਉਹ ਸਥਿਤੀ ਤੇ ਕਾਬੂ ਪਾਉਣ ਦੇ ਲਈ ਲੱਗੇ ਹੋਏ ਆ, ਬੜੀ ਅਹ, ਸਰਾਹਨਾ ਵਾਲਾ ਕੰਮ ਕਰ ਰਹੇ ਆ। ਮਤਲਬ ਜਿੰਨੇ ਕੁ ਅਹ, ਸਰਕਾਰੀ ਪ੍ਰਬੰਧ ਪਹਿਲੇ ਹੋਣੇ ਚਾਹੀਦੇ, ਉਹ ਅੱਜ ਸ਼ੁਰੂ ਹੋਏ ਆ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਕਿਉਂਕਿ ਜਿਹੜੀ ਕੁਦਰਤੀ ਆਫਤਾਂ ਹੈ ਨਾ, ਉਹ ਸਾਰੀਆਂ ਸਰਕਾਰਾਂ, ਸਾਰੇ ਲੋਕ ਉੱਥੇ ਫੇਲ ਹੋ ਜਾਂਦੇ। ਇਹ ਤਾਂ ਆਪਾਂ ਅਰਦਾਸ ਬੇਨਤੀ ਵੀ ਕਰਦੇ ਹਾਂ ਪ੍ਰਮਾਤਮਾ ਅੱਗੇ, ਔਰ ਜਿਹੜੇ ਲੋਕ ਵਲੰਟਰੀ ਲੱਗੇ, ਦੇਖੋ ਜੋ ਆਪਣੇ ਦਰਖਤ ਪੱਟ ਕੇ ਲਿਆ ਰਹੇ, ਕੋਈ ਕੋਈ ਥੈਲੇ ਲੈ ਕੇ ਆ ਰਿਹਾ, ਕੋਈ ਮਿੱਟੀ ਭਰ ਰਿਹਾ, ਉਹਦੇ ਨਾਲ ਜਿਹੜੇ ਆ ਨਰੇਗਾ ਦੀਆਂ ਟੀਮਾਂ ਆ ਜਾਂ ਸਾਡੇ ਬਲਾਚੌਰ ਨਵਾਂ ਸ਼ਹਿਰ ਦੇ, ਉਹ ਵੀ ਮਦਦ ਕਰ ਰਹੇ ਆ। ਬਹੁਤ ਵਲੰਟਰੀ ਲੱਗੇ, ਦੇਖੋ ਜਾ ਕੇ ਤੁਸੀਂ, ਉਹਨਾਂ ਦੇ ਕਰਕੇ ਬਚ ਰਹੇ ਆਪਾਂ। ਤਾਂ ਕਰਕੇ ਜੇ ਆਪਾਂ ਕਾਮਨ ਐਫਰਟਸ ਨਾ ਕਰੀਏ ਤਾਂ ਹਾਲਾਤ ਜਿਹੜੇ ਬੜੇ ਨਾਜ਼ੁਕ ਹੋ ਸਕਦੇ। ਇਸ ਕਰਕੇ ਹੁਣ ਵੀ ਅਸੀਂ ਬੇਨਤੀ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਪ੍ਰਮਾਤਮਾ ਸਾਡੇ ਇਲਾਕੇ 'ਚ ਭਲੀ ਸੁੱਖ ਸ਼ਾਂਤੀ ਬਖਸ਼ੇ।
ਡਾਕਟਰ ਸਾਹਿਬ, ਅੱਜ ਅਰਦਾਸ ਬੇਨਤੀ ਵਾਲਾ ਕੰਮ ਆ, ਲੇਕਿਨ ਇਸ ਤੋਂ ਪਹਿਲਾਂ ਜੇ ਕਹੀਏ ਆਪਾਂ ਪਾਈਆ ਮਿੱਟੀ ਚੱਕਣ ਦਾ ਵੀ ਕਿਸੇ ਨੂੰ ਹੁਕਮ ਨਹੀਂ ਸੀ। ਜੇਕਰ ਇਹ ਚੀਜ਼ਾਂ ਪਹਿਲਾਂ ਇਹ ਵਿਚਾਰੀਆਂ ਹੁੰਦੀਆਂ, ਦਰਿਆ ਨੂੰ ਥੋੜ੍ਹਾ ਜਿਹਾ ਖਾਲੀ ਕਰ ਦਿੱਤਾ ਜਾਂਦਾ, ਸਫਾਈ ਕਰ ਦਿੱਤੀ ਜਾਂਦੀ, ਡਰੇਨੇਜ ਵਿਭਾਗ ਦੀ ਅਣਗਹਿਲੀ ਜਿਹੜੀ ਆ ਉਹ ਅੱਜ ਨਜ਼ਰ ਆ ਰਹੀ ਆ। ਇਹਦੇ ਬਾਰੇ?
ਕਿਉਂਕਿ ਮੈਂ ਇਹਦੇ ਬਾਰੇ ਤੁਹਾਨੂੰ ਜ਼ਰੂਰ ਦੱਸਦਾ, ਪੰਜਾਬ ਦੀ ਅਸੈਂਬਲੀ 'ਚ ਬੋਲਿਆ ਸੀ ਕਿ ਵੀ ਜਿਹੜੇ ਦਰਿਆ ਆ ਸਾਡੇ ਇਲਾਕੇ 'ਚ ਲੰਘਦਾ, ਇਹਦੀ ਡੀਸਿਲਟਿੰਗ ਕਰਾਈ ਜਾਵੇ। ਸਰਕਾਰ ਨੇ ਡੀਸਿਲਟਿੰਗ ਦੀ ਪਾਲਿਸੀ ਬਣਾਈ, ਔਰ ਤੁਸੀਂ ਦੇਖੋ, ਲੈਂਡ ਮਾਫੀਆ ਜਿਹੜਾ ਮਾਈਨਿੰਗ ਮਾਫੀਆ ਇੰਨਾ ਅ, ਤਕੜਾ ਆ, ਉਹ ਹਾਈ ਕੋਰਟ ਤੋਂ ਜਾ ਕੇ ਸਟੇ ਲਾਏ ਆ। ਉਹਦੇ ਵਿੱਚ ਸਰਕਾਰ ਦੀ ਆਪਾਂ ਜਿਹੜੀ ਮਨਸ਼ਾ ਹੈ, ਚਾਹੇ ਮੈਂ ਆਪੋਜੀਸ਼ਨ ਦਾ ਐਮਐਲਏ ਆ, ਪਰ ਸਰਕਾਰ ਦੀ ਮਨਸ਼ਾ ਤੇ ਸ਼ੱਕ ਨਹੀਂ ਕੀਤਾ ਜਾ ਸਕਦਾ। ਪਰ ਜਿਹੜੇ ਹਾਈ ਕੋਰਟ ਨੇ ਉਹ ਤੇ ਸਟੇ ਦਿੱਤਾ, ਨਹੀਂ ਤਾਂ ਜੇ ਡੀਸਿਲਟਿੰਗ ਹੋਈ ਹੁੰਦੀ, ਹੋ ਸਕਦਾ ਇਦਾਂ ਦੇ ਹਾਲਾਤ ਨਾ ਬਣਦੇ। ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਵੀ ਬੇਨਤੀ ਕਰਾਂਗੇ ਸਰਕਾਰ ਨੂੰ ਕਿ ਤੁਸੀਂ ਇਹ ਜਿਹੜਾ ਡੀਸਿਲਟਿੰਗ ਵਾਲੀ ਪਾਲਿਸੀ ਆ, ਉਹ ਜ਼ਰੂਰ ਵੱਡੇ ਪੱਧਰ ਤੇ ਲੈ ਕੇ ਆਓ,
ਨਹੀਂ ਸਰ, ਉਹ ਉਹਦੇ ਨਾਲ ਨਾਲ ਇੱਕ ਤੁਸੀਂ ਕੀ ਸਮਝਦੇ ਪਏ ਨਜਾਇਜ਼ ਮਾਈਨਿੰਗ ਬੰਦ ਹੋਈ?
ਕਿਉਂਕਿ ਸਾਡੇ ਇਲਾਕੇ ਸਾਡੇ ਇਲਾਕੇ 'ਚ ਤੁਸੀਂ ਕਦੇ ਟਿੱਪਰ ਚੱਲਦਾ ਨਹੀਂ ਦੇਖਿਆ, ਸਾਡੇ ਇਲਾਕੇ 'ਚ ਕਦੇ ਪ੍ਰੋਕਲੈਨਾਂ ਨਹੀਂ ਚੱਲਦੀਆਂ ਦੇਖੀਆਂ, ਜੇਸੀਬੀਆਂ ਨਹੀਂ ਚੱਲਦੀਆਂ ਦੇਖੀਆਂ।
ਉਹ ਤਾਂ ਲਗਾਤਾਰ ਚੱਲਦੀ ਰਹੀ ਹੈ। ਡਾਕਟਰ ਸਾਹਿਬ, ਮੇਰੇ ਕੋਲ ਮੇਰੇ ਮੇਰੇ ਕੋਲ ਵੀਡੀਓ ਮੌਜੂਦ ਆ ਮੇਰੇ ਇਲਾਕੇ 'ਚ, ਆਪਣੇ ਇਲਾਕੇ 'ਚ ਟਿੱਪਰਾਂ ਦੀਆਂ ਵੀਡੀਓ ਵੀ ਹੈਗੀਆਂ ਮੇਰੇ ਕੋਲ, ਟਰਾਲੀਆਂ ਦੀ ਵੀਡੀਓ ਵੀ ਹੈਗੀਆਂ।
ਠੀਕ ਹੈ, ਹਾਂ, ਟਰਾਲੀ ਵਾਲਾ ਕੋਈ ਆਪਣੇ ਘਰਾਂ ਨੂੰ ਲਿਆ ਸਕਦਾ ਹੋਊਗਾ, ਪਰ ਜਿਹੜੀ ਹਾਂ ਉਹ ਤੁਸੀਂ ਸਾਨੂੰ ਦਿਓ, ਉਹ ਤੁਸੀਂ ਸਾਨੂੰ ਦਿਓ, ਆਪਾਂ ਕਾਰਵਾਈ ਕਰਵਾਵਾਂਗੇ।
ਮਤਲਬ ਤੁਹਾਡੇ ਇਲਾਕੇ ਦੇ, ਤੁਹਾਡੇ ਸ਼ਹਿਰ ਦੇ ਇਲਾਕੇ ਦੀਆਂ ਵੀਡੀਓ ਮੇਰੇ ਕੋਲ, ਰਾਤ ਨੂੰ ਟਿੱਪਰ ਚੱਲਦੇ ਦੇਖੇ ਆ।
ਤੁਸੀਂ ਸਾਨੂੰ ਅੱਜ ਤੱਕ ਦੱਸ ਤੁਸੀਂ ਅੱਜ ਤੱਕ ਸਾਨੂੰ ਦੱਸੀਆਂ ਨਹੀਂ। ਤੁਸੀਂ ਸਾਨੂੰ ਵੀਡੀਓ ਦਿਓ ਨਾ, ਤੁਸੀਂ ਸਾਨੂੰ ਵੀਡੀਓ ਦਿਓ, ਆਪਾਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਵਾਂਗੇ।
ਨਹੀਂ, ਮੇਰੀਆਂ ਖਬਰਾਂ ਵੀ ਲੱਗੀਆਂ, ਤੁਸੀਂ ਸ਼ਾਇਦ ਖਬਰਾਂ ਨਹੀਂ ਦੇਖੀਆਂ।
ਪਰ ਇੱਕ ਪਾਸੇ ਤਾਂ ਆਪਾਂ ਕਹਿ ਰਹੇ ਹਾਂ ਵੀ ਇਹਦੀ ਸਫਾਈ ਹੋਣੀ ਚਾਹੀਦੀ ਹੈ, ਵੀ ਜੇ ਸਫਾਈ ਜੇ ਹਾਂ ਜੇ ਕਿਉਂਕਿ ਜਿਹੜੀ ਡੀਸਿਲਟਿੰਗ ਦਾ ਮਾਮਲਾ ਸਰਕਾਰ ਪਾਲਿਸੀ ਲੈ ਕੇ ਆਈ ਸੀ, ਉਹ ਇਸੇ ਕਰਕੇ ਲੈ ਕੇ ਆਈ ਸੀ।
ਨਹੀਂ ਨਹੀਂ, ਸਫਾਈ ਕਾਨੂੰਨੀ ਤੌਰ ਤੇ ਹੋਵੇ ਨਾ, ਸਰਕਾਰੀ ਖਜ਼ਾਨੇ ਦਾ ਚੂਨਾ ਲੱਗਿਆ ਨਾ, ਸਰਕਾਰੀ ਤੌਰ ਤੇ ਹੋਵੇ, ਸਰਕਾਰੀ ਖਜ਼ਾਨੇ ਦੇ ਵਿੱਚ ਪੈਸਾ ਜਾਣਾ ਚਾਹੀਦਾ ਸੀ।
ਸਰਕਾਰੀ ਖਜ਼ਾਨੇ 'ਚ ਪੈਸਾ ਤਾਂ ਸਰਕਾਰ ਨੇ ਲਿਆਉਣਾ, ਸਰਕਾਰ ਨੇ ਪਾਲਿਸੀ ਬਣਾਈ, ਉਹਦੇ ਖਿਲਾਫ ਹਾਈ ਕੋਰਟ ਦੇ ਅੰਦਰ ਜਿਹੜੀ ਆ ਮਾਈਨਿੰਗ ਮਾਫੀਆ ਗਿਆ।
ਹੂੰ
ਇਸ ਕਰਕੇ ਉਹਨਾਂ ਨੂੰ ਕਹਾਂਗੇ ਸਟਰੋਂਗ ਆ ਕੇ ਲੜੋ,
ਤੇ ਮਾਈਨਿੰਗ ਨਹੀਂ ਡਾਕਟਰ ਸਾਹਿਬ, ਮਾਈਨਿੰਗ ਮਾਫੀਆ ਦੀ ਤਾਂ ਝੰਡੀ ਆ ਨਾ, ਆਪਾਂ ਇਹ ਤਾਂ ਮੰਨਦੇ ਆ ਨਾ।
ਕਿਉਂਕਿ ਸਾਡੇ ਇਲਾਕੇ 'ਚ ਹੈ ਨਹੀਂ, ਹੋਰ ਕਿਤੇ ਹੋ ਸਕਦੀ।
ਐਸਡੀਓ ਡਰੇਨੇਜ, ਪਹਿਲੇ ਇਹਨਾਂ ਕੋਲੋਂ ਅਸੀਂ ਜਾਣਨਾ ਚਾਹਾਂਗੇ ਕਿ ਸਰਕਾਰੀ ਪੱਧਰ ਦੇ ਉੱਤੇ ਕੀ ਕੀ ਪ੍ਰਬੰਧ ਜਿਹੜੇ ਆ ਕਦੋਂ ਤੋਂ ਸ਼ੁਰੂ ਕੀਤੇ ਗਏ ਆ?
ਸਰਕਾਰੀ ਪੱਧਰ ਤੇ ਅੱਜ ਤੋਂ ਚਾਰ ਦਿਨ ਤੋਂ ਪਹਿਲਾਂ ਤੋਂ ਹੀ ਚੱਲਦੇ ਪਏ ਆ। ਪਿੰਡ ਵਾਲੇ ਦੀ ਕੁਛ ਸਹਿਯੋਗ ਨਾਲ, ਕੁਛ ਆਪਣੇ ਸਹਿਯੋਗ ਨਾਲ, ਆਪਣੇ ਕੁਛ ਬੰਦੇ ਲਾ ਕੇ, ਕੁਛ ਨਰੇਗਾ ਲੇਬਰ ਲਾ ਕੇ। ਬੋਰੀਆਂ ਸਾਡੇ ਕੋਲ ਭਰੀਆਂ ਪਈਆਂ ਜੀ, ਛਾਪੇ ਲਾ ਰਹੇ ਸੀਗੇ, ਛਾਪਿਆਂ ਨਾਲ ਢਾਹ ਨਹੀਂ ਹੋਗੀ ਤੇ ਹੁਣ ਪਿੰਡ ਵਾਲੇ ਮ- ਮਦਦ ਨਾਲ ਜੋ ਚੱਲ ਰਿਹਾ ਤੁਹਾਡੇ ਸਾਹਮਣੇ ਹੀ ਹੈ।
ਤੇ ਪਿੰਡ ਵਾਲੇ ਜਿਹੜੇ ਲੋਕ ਕਹਿੰਦੇ ਆ ਵੀ ਸਰਕਾਰੀ ਪੱਧਰ ਤੇ ਘੱਟ ਪਹਿਲੇ ਲੋਕ ਆ, ਜਿਹੜੇ ਆਮ ਲੋਕ ਆ, ਪਿੰਡਾਂ ਵਾਲੇ ਲੋਕ ਆ, ਆਪਣੇ ਜਾਨ ਮਾਲ ਦੀ ਰੱਖਿਆ ਦੇ ਲਈ ਉਹ ਉਹਨਾਂ ਦਾ ਜਿਹੜਾ ਵੱਧ ਸਹਿਯੋਗ ਨਜ਼ਰ ਆਇਆ ਤੇ ਸਰਕਾਰੀ ਪੱਧਰ ਦੇ ਉੱਤੇ ਇਹ ਘੱਟ ਨਜ਼ਰ ਆਇਆ, ਕੀ ਕਾਰਨ ਹੋਏ ਸਕਦੇ?
ਸਰਕਾਰੀ ਪੱਧਰ ਤੇ ਤੁਹਾਡੇ ਅਸੀਂ ਚਾਰ ਦਿਨ ਤੋਂ ਲੱਗੇ ਹੋਏ ਆ, ਚਾਰ ਪੰਜ ਦਿਨ ਤੋਂ ਪਹਿਲੇ ਲੱਗੇ ਹੋਏ ਆ ਸਰਕਾਰੀ ਪੱਧਰ ਤੇ।
ਹੂੰ ਤੇ ਸਰ, ਇਹ ਇਹਦੇ ਬਾਰੇ ਪਹਿਲੇ ਕੋਈ ਗ੍ਰਾਂਟ ਵੀ ਆਈ ਹੈ?
ਨਹੀਂ ਸਰ, ਇਹਦੇ ਬਾਰੇ ਪਹਿਲਾਂ ਗ੍ਰਾਂਟ ਨਹੀਂ ਆਈ ਕੋਈ ਪਹਿਲਾਂ ਇੱਥੇ ਲੋ- ਲੋੜ ਲੋੜ ਨਹੀਂ ਪਈ।
ਕੋਈ ਗ੍ਰਾਂਟ ਨਹੀਂ ਆਈ ਪਹਿਲੇ ਬੰਦ ਦੀ ਮਜ਼ਬੂਤੀ ਲਈ?
ਬੰਦ ਦੀ ਮਜ਼ਬੂਤੀ ਲਈ ਜਿੱਥੇ ਪਹਿਲਾਂ ਵੀਕ ਪੁਆਇੰਟ ਸੀਗੇ ਉੱਥੇ ਆਈ ਹੋਈ ਸੀ, ਉੱਥੇ ਕੰਮ ਹੋਏ ਹੋਏ ਆ।
ਨਹੀਂ, ਵੀਕ ਪੁਆਇੰਟ ਤਾਂ ਅਠਾਸੀ ਤੋਂ ਬਾਅਦ ਇਹੀ ਚੱਲ ਰਿਹਾ, ਇਹ ਤੋਂ ਵੱਡਾ ਵੀਕ ਪੁਆਇੰਟ ਹੋਰ ਕਿਹੜਾ ਹੋ ਸਕਦਾ ਜੀ?
ਨਹੀਂ, ਇੱਥੇ ਸਰ ਸਰ ਇੱਥੋਂ ਉੱਪਰ ਵੀ ਵੀਕ ਪੁਆਇੰਟ ਸੀ, ਉੱਥੇ ਲਈ ਗ੍ਰਾਂਟ ਆਈ ਸੀਗੀ ਰੈਲ ਮਾਜਰੇ।
ਕਿਹੜੇ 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 ਸਰ? ਰੈਲ ਮਾਜਰਾ ਤਾਂ ਹੁਸ਼ਿਆਰਪੁਰ ਜ਼ਿਲ੍ਹੇ 'ਚ ਪੈਂਦਾ ਨਾ, ਤਾਂ ਐਕਸੀਅਨ ਐਸਡੀਓ ਹੁਸ਼ਿਆਰਪੁਰ ਕੋਲ ਚਲ ਗਿਆ।
ਹਾਂਜੀ ਸਰ, ਮੇਰੇ ਕੋਲ ਹੁਸ਼ਿਆਰ ਮੇਰੇ ਨਹੀਂ ਨਹੀਂ, ਹੁਸ਼ਿਆਰ ਹੁਸ਼ਿਆਰਪੁਰ ਚ ਹੀ ਪੈਂਦਾ ਜੀ।
ਤੇ ਸਾਡਾ ਤੁਸੀਂ ਨਵਾਂ ਸ਼ਹਿਰ ਤੋਂ ਆ ਜਾਂ ਤੁਸੀਂ ਹੁਸ਼ਿਆਰਪੁਰ ਤੋਂ ਆ?
ਹਾਂਜੀ ਹਾਂਜੀ,
ਇਹ ਪੈਂਹਠ ਨੰਬਰ ਬੋਲਦੀ ਵੀ ਹੁਸ਼ਿਆਰਪੁਰ ਚ
ਪੈਂਹਠ ਨੰਬਰ ਬੁਰਜੀ ਹੁਸ਼ਿਆਰਪੁਰ।
ਠੀਕ ਹੈ।
ਹਾਂਜੀ
ਤੇ ਇਹ ਇਹਦੇ ਲਈ ਮਤਲਬ ਕੋਈ ਪ੍ਰਬੰਧ ਨਹੀਂ ਕੀਤਾ ਗਿਆ ਸਰਕਾਰ ਵੱਲੋਂ ਪਹਿਲਾਂ?
ਸਰ, ਜਦੋਂ ਢਾਹ ਲੱਗਣੀ ਸ਼ੁਰੂ ਹੋਈ ਤਦ ਹੀ ਪ੍ਰਬੰਧ ਕੀਤਾ ਗਿਆ।
ਠੀਕ ਹੈ।
ਹਾਂਜੀ, ਹੁਣ ਸਰ ਹਾਲਾਤ ਹਾਲਾਤ ਸਰ ਹਾਲਾਤ ਪਿੰਡ ਵਾਲੇ ਪਿੱਛੋਂ ਪਾਣੀ ਘਟ ਗਿਆ ਹੈ, ਪੈਂਹਠ ਹਜ਼ਾਰ ਪਾਣੀ ਰਹਿ ਗਿਆ।
ਤੇ ਹੁਣ ਕੀ ਹਾਲਾਤ ਹੈਗੇ ਆ? ਪਾਣੀ ਤੇ ਵੱਧਦਾ ਜਾ ਰਿਹਾ, ਉੱਪਰੋਂ ਬੱਦਲ ਵੀ ਕਾਲੇ ਆ ਗਏ। ਹੂੰ ਹਾਂ
ਹੁਣ ਪਿੰਡ ਵਾਲੇ ਤੁਹਾਡੇ ਸਾਹਮਣੇ ਜਿੰਨੇ ਆਲੇ ਦੁਆਲੇ ਲੋਕੀ ਆਪ ਲੱਗੇ ਪਏ ਆ, ਹੁਣ ਹਾਲਾਤ ਕੰਟਰੋਲ 'ਚ ਹੈ।
ਠੀਕ ਹੈ, ਠੀਕ ਹੈ। ਸਤਨਾਮ ਸਿੰਘ ਜਲਵਾਹਾ ਜੀ, ਚੇਅਰਮੈਨ ਇੰਪਰੂਵਮੈਂਟ ਟਰਸਟ ਨਵਾਂ ਸ਼ਹਿਰ, ਇਹਨਾਂ ਕੋਲੋਂ ਵੀ ਜਾਣਨਾ ਚਾਹਾਂਗੇ।
ਭਾਜੀ ਇੱਕ ਦੱਸਿਓ ਐਸਡੀਓ ਸਾਹਿਬ, ਇਹਨਾਂ ਦੀ ਗੱਲ ਸੁਣੋ, ਇਹਨਾਂ ਦੀ ਸੁਣਿਓ ਮੁੰਡੇ ਦੀ ਗੱਲ।
ਆ ਦੱਸਿਓ ਬਾਈ।
ਹਾਂ ਜਲਵਾਹਾ ਜੀ, ਇਹ ਜਿਹੜੇ ਜਾਲ ਹੈ ਲੋਹੇ ਦੇ ਬਣੇ ਪਏ ਆ, ਇਹ ਕਦੋਂ ਕਦੇ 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 ਤੇ ਕਦੇ ਸ- ਬਾਬੂ ਜੀ ਕਹਿੰਦੇ ਬੜੀ ਦੇਰ ਦੇ ਪਏ ਇੱਥੇ।
ਜੀ, ਜੀ। ਇਹਦਾ ਮੈਨੂੰ ਨਹੀਂ ਪਤਾ ਕਿੰਨਾ ਟਾਈਮ ਹੋ ਗਿਆ, ਪਰ ਜਿਸ ਹਿਸਾਬ ਨਾਲ ਇਹਨਾਂ ਨੂੰ ਜੰਗਾਲ ਲੱਗਿਆ ਹੈ, ਇਹਦਾ ਮਤਲਬ ਵੀ ਇਹਨੂੰ ਸਾਲ ਖੰਡ ਤਾਂ ਹੋ ਗਿਆ ਹੋਣਾ।
ਹਾਂ, ਇਹ ਸਾਥੀ ਦੱਸਦੇ ਆ ਇੱਕ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਜਿਹੜਾ ਵੀ ਇਹ ਜੇ ਕਿਤੇ ਇਹ ਜਾਲ ਪਹਿਲੇ ਲਾ ਦਿੰਦਾ ਮਹਿਕਮਾ ਤਾਂ ਮਤਲਬ ਲੋਕਾਂ ਨੂੰ ਆਹ ਦਿਨ ਨਾ ਦੇਖਣੇ ਪੈਂਦੇ।
ਹਾਂ ਹਾਂ, ਐਕਚੁਅਲੀ ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਇਹਦੇ ਲਈ ਬਕਾਇਦਾ ਜਿਹੜਾ ਅਹ, ਇਹਨੂੰ ਪੱਕੀ ਕਰਨ ਲਈ ਛੇ ਸੌ ਮੀਟਰ ਦੀ ਇੱਥੇ ਠੋਕਰ ਬਣਨੀ ਸੀ, ਉਹਦੇ ਲਈ ਟੈਂਡਰ ਲੱਗ ਚੁੱਕਾ ਸੀ, ਇਹ ਸਾਰਾ ਕੰਮ ਹੋਣਾ ਸੀ।
ਜੀ, ਜੀ,
ਇੱਥੇ ਇੱਕ ਨਾ ਅਹ, ਪੂਰੀ ਇੱਕ ਚੌੜੀ ਦੀਵਾਰ ਟਾਈਪ ਜਿਹੜੀ ਢਾਹ ਤਕਰੀਬਨ ਇੱਥੇ ਲੱਗਦੀ ਹੈ, ਠੀਕ ਹੈ।
ਜੀ,
ਇਹਦੇ ਲਈ ਪੂਰਾ ਸਾਰਾ ਫੰਡ ਵੀ ਜਾਰੀ ਹੋ ਚੁੱਕੇ, ਪਤਾ ਨਹੀਂ ਹੁਣ ਐਸਡੀਓ ਸਾਹਿਬ ਨੂੰ ਕਿਉਂ ਨਹੀਂ ਪਤਾ ਸੀ।
ਹੂੰ
ਤੇ ਉਹ ਸਾਰਾ ਹੀ ਕੰਮ ਚੱਲਣ ਦੇ ਲਈ ਇੱਥੇ ਨਾ ਦੋ ਟਰੱਕ ਇਹਦੇ ਵੀ ਆਏ ਹੋਏ ਸੀ, ਪੱਥਰ ਦੇ ਵੀ ਆਏ, ਉਹ ਵੀ ਹੜ ਗਏ ਵਿੱਚ ਹੀ।
ਪੱਥਰ ਦੇ ਆਏ, ਹਾਂਜੀ।
ਤੇ ਆਹ ਸਾਰਾ ਹੀ ਜਿਹੜਾ ਇਹ ਕੰਮ ਸ਼ੁਰੂ ਹੋਇਆ ਸੀ ਤੇ ਉਹ ਤੋਂ ਅਹ, ਜਦੋਂ ਸ਼- ਕੰਮ ਸ਼ੁਰੂ ਹੋਇਆ ਤੇ ਇਹਨਾਂ ਨੇ ਡਿਲੇ ਕਰ ਲਿਆ ਕੰਮ, ਟੈਂਡਰ ਟੂੰਡਰ 'ਚ ਲੇਟ ਹੋ ਗਿਆ ਤੇ ਜਦੋਂ ਪਾਣੀ ਆ ਗਿਆ ਉਹਦੇ ਕਰਕੇ ਇਹ ਨੇਪਰੇ ਨਹੀਂ ਚੜ੍ਹ ਸਕੀ। ਤੇ ਜਦੋਂ ਹੁਣ ਇਹ ਪਾਣੀ ਉਤਰੂਗਾ, ਥੋੜਾ ਸੈੱਟ ਹੋਊਗਾ, ਤੇ ਇਹ ਜਿਹੜਾ ਇਸ ਚੀਜ਼ ਨੂੰ ਅੱਗੇ ਤੋਂ ਨਾ ਹੋਵੇ, ਇਹਨੂੰ ਪ੍ਰੋਪਰ ਕਵਰ ਕੀਤਾ ਜਾਊਗਾ।
ਜਿਹੜਾ ਵਿਭਾਗ ਆ, ਸੰਬੰਧਿਤ ਵਿਭਾਗ ਆ, ਉਹ ਇੱਕ ਮਹੀਨੇ ਤੋਂ ਇਹ ਰੌਲੀ ਪਾ ਰਿਹਾ। ਇੱਕ ਚੈਨਲ ਵੀ ਹੈ ਮੌਸਮ ਦਾ ਵੈਦਰ, ਉਹ ਮੁੰਡਾ ਲਗਾਤਾਰ ਦੱਸ ਰਿਹਾ ਕਿ ਇਹ ਦਿਨ ਆਉਣੇ ਆ, ਇਹਨਾਂ ਹਾਲਾਤਾਂ ਦਾ ਸਾਨੂੰ ਸਾਹਮਣਾ ਕਰਨਾ ਪੈਣਾ।
ਹੂੰ ਹੂੰ
ਕੀ ਸਰਕਾਰ ਉਦੋਂ ਬੋਲੀ ਸੀ?
ਜੀ।
ਉਹਨੂੰ ਪਤਾ ਨਹੀਂ ਸੀ? ਇਹ ਮਹਿਕਮੇ ਨੂੰ ਉਦੋਂ ਪਤਾ ਨਹੀਂ ਸੀ ਕਿ ਆਹ ਹਾਲਾਤ ਬਣਨੇ ਆ? ਜਦੋਂ ਹੋਰ ਲੋਕਾਂ ਨੂੰ, ਆਮ ਪ੍ਰਾਈਵੇਟ ਨੂੰ ਪਤਾ ਲੱਗ ਸਕਦਾ ਤੇ ਸਾਡੇ ਜਿਹੜੇ ਅਫਸਰ ਆ ਉਹਨਾਂ ਨੂੰ ਕਿਉਂ ਨਹੀਂ ਪਤਾ ਲੱਗਾ? ਅਫਸਰਾਂ ਦੀ ਅਣਗਹਿਲੀ ਦਾ ਅੱਜ ਜਿਹੜਾ ਪਾਰਟੀ ਵਰਕਰ ਹੋਣਗੇ ਜਿਹੜਾ ਖਮਿਆਜਾ ਭੁਗਤ ਰਹੇ ਆ।
ਨਹੀਂ, ਦੇਖੋ, ਇਦਾਂ ਨਹੀਂ ਹੈਗਾ। ਪਾਰਟੀ, ਸਰਕਾਰ ਸਾਰਿਆਂ ਨੂੰ ਪਤਾ ਸੀ, ਪ੍ਰਸ਼ਾਸਨ ਨੂੰ ਵੀ ਪਤਾ ਸੀਗਾ। ਔਰ ਕਿਤੇ ਨਾ ਕਿਤੇ ਜਿਹੜੀ ਕੁਦਰਤ ਦੀ ਅਹ, ਕਰੋਪੀ ਹੈ ਜਾਂ ਕੁਦਰਤ ਦਾ ਜਿਹੜਾ ਪਾਣੀ ਦਾ ਤੇਜ਼ ਵਹਾਅ ਆ ਔਰ ਲਗਾਤਾਰ ਜਿਸ ਹਿਸਾਬ ਦੀ ਬਾਰਿਸ਼ ਪਈ ਹੈ, ਇਹਦਾ ਅਨੁਮਾਨ ਕਿਸੇ ਨੂੰ ਵੀ ਨਹੀਂ ਸੀ। ਜੋ ਹਿਮਾਚਲ ਦੇ ਵਿੱਚ, ਪਹਾੜਾਂ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਜੋ ਮਤਲਬ ਇਸ ਲੈਵਲ ਤੇ ਬਾਰਿਸ਼ ਹੋਈ ਆ, ਇਹ ਇਹ ਆਪਾਂ ਨੂੰ ਵੀ ਨਹੀਂ ਕਿਸੇ ਨੂੰ ਅੰਦਾਜ਼ਾ ਸੀ। ਇਸ ਕਰਕੇ ਪਾਣੀ ਅੱਗੇ ਕਿਸੇ ਦਾ ਜ਼ੋਰ ਨਹੀਂ। ਜਿਹੜੀ ਜਦੋਂ ਕੋਈ ਵੀ ਆਫਤ ਆਉਂਦੀ ਆ, ਉਹ ਦੱਸ ਪੁੱਛ ਕੇ ਨਹੀਂ ਆਉਂਦੀ। ਬਾਕੀ ਹਾਂ, ਇਹ ਜ਼ਰੂਰ ਹੈਗਾ ਕਿ ਪਿਛਲੇ ਅਹ, ਸਮੇਂ ਦੌਰਾਨ ਜਿਹੜਾ ਇੱਥੇ ਥੋੜੀ ਜਿਹੀ ਇਸ ਗੱਲ ਦੀ ਕਮੀ ਜ਼ਰੂਰ ਰਹੀ ਆ ਕਿ ਆਹ ਜਿਹੜਾ ਟੈਂਡਰ ਲੱਗਿਆ ਸੀ ਉਹਦਾ ਪ੍ਰੋਪਰ ਕੰਮ ਨੇਪਰੇ ਚੜ੍ਹ ਜਾਂਦਾ ਤੇ ਢਾਹ ਤੋਂ ਬਚਾਅ ਹੋ ਜਾਣਾ।
ਤੇ ਅੱਜ ਚਲੋ ਅੱਜ ਲੋਕਾਂ 'ਚ ਬੜਾ ਉਤਸ਼ਾਹ ਆ, ਲੋਕ ਟਰਾਲੀਆਂ ਦੇ ਵਿੱਚ ਦਰਖਤ, ਅੱਛਾ ਦਰਖਤ ਵੱਢ ਵੱਢ ਕੇ ਲਿਆ ਰਹੇ ਆ।
ਹਾਂਜੀ।
ਉਹ ਤਾਂ ਤੁਹਾਡੇ ਜਿਹੜੇ ਅਹ, ਮਹਿਕਮਾ ਸੀਗਾ ਜੰਗਲਾਤ ਵਿਭਾਗ, ਉਹਨੇ ਉਹਨੇ ਵੀ ਜਲਵਾਹਾ ਜੀ, ਉਹ ਕਹਿੰਦੇ ਮਹਿਕਮੇ ਨੇ ਦਰਖਤ ਪੱਟਣ ਵੀ ਰੱਖਦੇ, ਲੋਕ ਆਪਣੇ ਆਪਣੇ ਸੜਕਾਂ ਤੋਂ ਪੱਟ ਪੱਟ ਕੇ ਲਿਆ ਰਹੇ ਆ ਆਪਣੇ ਬਚਾਅ ਦੇ ਲਈ।
ਨਹੀਂ ਨਹੀਂ, ਛੇ ਮਹੀਨੇ ਨਹੀਂ ਹੋਏ ਜੂਨ ਦਾ ਪਾਸ ਹੋਇਆ। ਨਹੀਂ ਨਹੀਂ, ਮੈਂ ਮਹਿਕਮੇ ਨੇ ਮਨਜ਼ੂਰੀ ਦਿੱਤੀ ਹੈ, ਪ੍ਰੋਪਰ ਪੰਚਾਇਤ ਦੀ ਜ਼ਮੀਨ ਤੋਂ ਲੈ ਕੇ ਆ ਰਹੇ ਆ ਔਰ ਬਕਾਇਦਾ ਇਹ ਵੀ ਪੰਚਾਇਤ ਦੀ ਜ਼ਮੀਨ ਤੋਂ ਬਕਾਇਦਾ ਇੱਧਰ ਟੈਂਕਰ ਖੜਾ ਡੀਜ਼ਲ ਦਾ, ਇਹ ਵੀ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਡੀਸੀ ਸਾਹਿਬ ਨੇ ਭੇਜਿਆ।
ਹੂੰ
ਸਾਰੇ ਜਿੰਨੇ ਟਰੈਕਟਰ ਲੱਗੇ ਹੋਏ ਆ, ਸਾਰੇ ਭਰਾਵਾਂ ਨੂੰ ਤੇਲ ਜਿਹੜਾ ਪਵਾਇਆ ਜਾ ਰਿਹਾ ਔਰ ਹਰ ਤਰ੍ਹਾਂ ਦਾ ਜਿਹੜਾ ਇੱਥੇ ਪ੍ਰੋਪਰ ਜੋ ਵੀ ਆਪਾਂ ਕਰ ਸਕਦੇ ਆ ਉਹ ਕੀਤਾ ਜਾ ਰਿਹਾ।
ਅੱਜ ਜਿਹੜਾ ਅਰਦਾਸਾਂ ਬੇਨਤੀਆਂ ਜੋਦੜੀਆਂ ਕਰਨ ਜੋਗੇ ਆਪਾਂ ਰਹਿ ਗਏ ਵਾਹਿਗੁਰੂ ਅੱਗੇ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਹੁਣ ਸਾਰੀ ਕੁੱਲ ਲੁਕਾਈ ਦੇ ਉੱਤੇ ਜਿਹੜਾ ਮਿਹਰ ਭਰਿਆ ਹੱਥ ਰੱਖੀ। ਇਹ ਤੋਂ ਇਲਾਵਾ ਹੋਰ ਕੁਝ ਜਿਹੜਾ ਨਜ਼ਰ ਨਹੀਂ ਆਇਆ। ਲੋਕਾਂ ਦੇ ਵਿੱਚ ਹਿੰਮਤ ਹੈ, ਲੋਕ ਜਿਹੜੇ ਉਹ ਨਜ਼ਰ ਆ ਰਹੇ ਆ ਕੰਮ ਕਰਦੇ ਹੋਏ।
ਜੀ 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 ਦੇਖੋ, ਗੱਲਾਂ ਕਰਨ ਨੂੰ ਆਪਾਂ ਜਿੰਨੀਆਂ ਮਰਜ਼ੀ ਕਰ ਲਈਏ, ਬਹੁਤ ਸਾਰੀਆਂ ਪੱਤਰਕਾਰ ਵੀਰ ਸਿਆਣੀਆਂ ਸਿਆਣੀਆਂ ਗੱਲਾਂ ਕਰਦੇ ਨੇ। ਗੱਲ ਤਾਂ ਜਿਹੜੀ ਆਫਤ ਆ ਉਹਦੇ ਮੂਹਰੇ ਕਿਸੇ ਦਾ ਜ਼ੋਰ ਨਹੀਂ ਭਾਜੀ, ਜੋ ਮਰਜ਼ੀ ਆਪਾਂ ਕਹੀ ਜਾਈਏ ਹੁਣ।
ਉਹਦੇ ਕਿਸੇ ਜੋੜ ਨਹੀਂ ਹੈਗਾ।
ਤੇ ਬਾਕੀ ਦੇਖੋ ਇਹ ਜਿਹੜੀ ਔਖੀ ਘੜੀ ਆ
ਵਾਹਿਗੁਰੂ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਜਿਹੜੇ ਆ ਸੰਗਤ ਆ ਉਹ ਬੜੇ ਜ਼ੋਰ ਸ਼ੋਰ ਨਾਲ ਲੱਗੀ ਆ।
ਜੀ, ਹਾਂ ਬਿਲਕੁਲ। ਦੇਖੋ ਰਾਤੀ ਜਦੋਜਹਿਦ ਪੂਰੀ ਸੰਗਤ ਨੇ, ਸਾਰੇ ਭਰਾਵਾਂ ਨੇ ਰਲ ਮਿਲ ਕੇ, ਸਾਰੇ ਆਪਣੇ ਵੀ ਸਾਥੀ ਸੀਗੇ, ਦਸ ਵਜੇ ਤੋਂ ਲੈ ਕੇ ਤੜਕੇ ਸਾਢੇ ਚਾਰ ਵਜੇ ਤੱਕ ਮੈਂ ਵੀ ਇੱਥੇ ਰਿਹਾ।
ਉਹ ਉਹ
ਸਾਰੇ ਭਰਾਵਾਂ ਨੇ ਪੂਰੀ ਰਾਤ ਮਿਹਨਤ ਕੀਤੀ ਆ ਔਰ ਜਿਹੜਾ ਇਹ ਨੁਕਸਾਨ ਹੋਣ ਤੋਂ ਬਚ ਗਿਆ ਆ, ਕਿਉਂਕਿ ਜੇ ਰਾਤੀ ਸਾਰਾ ਹਮਲਾ ਨਾ ਮਾਰਦੇ ਤਾਂ ਨੁਕਸਾਨ ਵੱਡਾ ਹੋ ਜਾਣਾ ਸੀ। ਸੋ ਹੁਣ ਵੈਸੇ ਸਥਿਤੀ ਤਕਰੀਬਨ ਕੰਟਰੋਲ ਹੇਠ ਆ। ਜਿਹੜਾ ਆਹ ਚੀਜ਼ ਸੀਗੀ ਇੱਥੇ ਬਹੁਤ ਜ਼ਿਆਦਾ ਢਾਹ ਲੱਗੀ ਹੋਈ ਸੀਗੀ, ਇਹ ਤੋਂ ਬਚਾਅ ਹੋ ਗਿਆ।
ਅੱਧਾ ਘੰਟਾ ਪਹਿਲੇ ਉਹ ਸਰਕਾਰ ਆ ਦੇ ਕੇ ਗਏ ਜਾਗਟਾਂ।
ਅੱਛਾ, ਜਾਗਟਾਂ ਸਰਕਾਰੀ ਹੈ, ਬੰਦੇ ਪ੍ਰਾਈਵੇਟ ਹੈ।
ਹਾਂ ਹਾਂ, ਬੰਦੇ ਸਾਰੇ ਪ੍ਰਾਈਵੇਟ ਹੈ, ਸਰਕਾਰੀ ਜਾਗਟਾਂ ਹੀ ਦੇ ਕੇ ਗਏ, ਬੰਦੇ ਪਿੰਡਾਂ ਦੇ ਹੀ ਇਹ ਵੀ ਸਾਰੇ ਹੀ। ਜਾਗਟਾਂ ਵੀ ਹੈ ਵੀਹ ਪੱਚੀ ਦੀ ਅੱਧਾ ਘੰਟਾ ਪਹਿਲੇ ਦਿੱਤੀ ਹੈ ਸਾਰੇ ਮੁੰਡਿਆਂ ਨੂੰ ਅਸੀਂ ਪਵਾਈਆਂ। ਮੈਂ ਸਰਪੰਚ ਦਾ ਚਾਚਾ ਹਾਂ ਧੈਂਗੜਪੁਰ ਤੋਂ ਹੀ।
ਠੀਕ ਹੈ, ਇਹ
ਹਾਂ ਜੀ ਹਾਂ ਜੀ, ਹੁਣੇ ਲਈਆਂ, ਹੁਣੇ ਜਾਗਟਾਂ ਮੁੰਡੇ ਨੂੰ ਅਸੀਂ ਪਵਾਈਆਂ।
ਧੈਂਗੜਪੁਰ ਪਿੰਡ ਹੈ ਆਪਣਾ। ਇਹ ਸਰ ਕਿੰਨੇ ਕੁ ਸਮੇਂ ਤੋਂ ਕੰਮ ਚੱਲ ਰਿਹਾ ਇੱਥੇ?
ਇਹ ਕੰਮ ਸ- ਸਮਝੋ ਚੱਲਦਾ ਤਾਂ ਅੱਠ ਦਸ ਦਿਨ ਤੋਂ ਪਿੰਡ ਵਾਲੇ ਚਲਾ ਲਏ।
ਠੀਕ ਹੈ,
ਹੁਣ ਕੱਲ੍ਹ ਦਾ ਸਾਰੀ ਰਾਤ ਤੋਂ ਸਾ- ਨਾ ਇਹ ਰਾਤ ਹਟੇ ਨਾ ਹੁਣ ਹਟੇ ਅੱਜ ਤੱਕ।
ਠੀਕ ਹੈ,
ਬੱਚੇ ਅੱਧਾਂ ਤਾਂ ਰੋਟੀ ਵੀ ਨਹੀਂ ਖਾਧੀ, ਚਾਹ ਨਹੀਂ ਪੀ, ਸਾਰੀ ਰਾਤ ਵੀ ਲੱਗੇ ਰਹੇ। ਕੱਲ੍ਹ ਸਾਰਾ ਦਿਨ ਲੱਗੇ ਰਹੇ ਤੇ ਕੱਲ੍ਹ ਤੋਂ ਠੀਕ ਠਾਕ ਨਾਲ ਤਾਂ ਥੇ, ਉਹ ਤੋਂ ਬਾਅਦ ਸਾਰੀ ਰਾਤ ਲੱਗੇ ਰਹੇ, ਹੁਣ ਸਾਰੇ ਦਿਨ ਦੇ ਲੱਗੇ ਰਹੇ। ਸਵੇਰੇ ਕੱਲ੍ਹ ਸਮਝ ਲਓ ਸਾਰੇ ਦਿਨ ਤੇ ਸਾਰੀ ਰਾਤ ਆ ਬਸ ਦੇਖ ਲਓ ਕਿੰਨਾ ਕੰਮ ਹੋ ਗਿਆ, ਅੜਤਾਲੀ ਘੰਟੇ ਹੋ ਗਏ।
ਠੀਕ ਹੈ। ਪਾਣੀ ਅੱਛਾ, ਉਹਨਾਂ ਅਠਤਾਲੀ ਘੰਟਿਆਂ ਦੇ ਵਿੱਚ ਪਾਣੀ ਘਟਿਆ ਜਾਂ ਵਧਿਆ ਅੱਗੇ ਨਾਲੋਂ?
ਪਾਣੀ ਉੱਥੇ ਕੇ ਥੋੜ੍ਹਾ ਜਿਹਾ ਵਧਿਆ ਸੀਗਾ, ਫਿਰ ਘਟ ਗਿਆ, ਹੁਣ ਥੋੜ੍ਹਾ ਜਿਹਾ ਫਿਰ ਵੱਧ ਰਿਹਾ ਪਾਣੀ।
ਉੱਠੇ,
ਕੱਲ੍ਹ ਹੀ ਵਧਿਆ ਚਾਰ ਕੁ ਵਜੇ ਕੱਲ੍ਹ ਹੀ ਵਧਿਆ ਸੀਗਾ ਥੋੜ੍ਹਾ, ਫਿਰ ਥੋੜ੍ਹਾ ਘਟ ਗਿਆ ਸੀਗਾ।
ਠੀਕ ਹੈ,
ਹੁਣ ਸਵੇਰੇ ਹੁਣ ਥੋੜ੍ਹਾ ਜਿਹਾ ਫਿਰ ਲੈਵਲ ਵਧਿਆ, ਜਿੱਦਾਂ ਛੱਡ ਦੇਣਾ ਉੱਥੋਂ ਉਹ ਵੀ ਚੌਵੀ ਤੋਂ ਅੜਤਾਲੀ ਘੰਟੇ ਬਾਅਦ ਆਉਂਦਾ ਭਾਖੜੇ ਤੋਂ, ਉਹਦਾ ਵਧਣਾ ਜਾਂ ਉੱਥੋਂ ਲੈਵਲ ਵੱਧ ਰਿਹਾ ਤਾਂ ਪਾਣੀ ਤਾਂ ਛੱਡਣਾ ਪੈਣਾ, ਉਹਦੀ ਮਜਬੂਰੀ ਹੈ।
ਹਾਂਜੀ, ਠੀਕ।
ਪਰ ਪ੍ਰਸ਼ਾਸਨ ਨੇ ਕੋਈ ਨਹੀਂ, ਇੱਥੇ ਦੋ ਮਹੀਨੇ ਚਾਰ ਛੇ ਜੂਨ ਮਹੀਨੇ 'ਚ ਇੱਥੇ ਸਟੱਡ ਦਾ ਹੋਇਆ ਸੀਗਾ ਜੀ, ਇਹ ਸਟੱਡ ਲੱਗਣਾ ਇਹ ਆਏ ਗਏ ਵੀ। ਹੁਣ ਮਹੀਨਾ ਪੰਦਰਾਂ ਕੁ ਦਿਨ ਪਹਿਲੇ ਜਦ ਬਾਰਿਸ਼ਾਂ ਹੋਈਆਂ ਤਾਂ ਦੋ ਕੁ ਟਰੱਕ ਤੇ ਆ ਕੇ ਬੱਟੇ ਦੇ ਸਿੱਟੇ ਤੇ ਉਹ ਵੀ ਲੱਗੇ ਨੇ, ਉਹ ਵਿੱਚੇ ਹਟ ਗਏ। ਪਿੰਡ ਵਾਲੇ ਵੀ ਕਹਿੰਦੇ ਸੁਣਦੇ ਕੋਈ ਨਹੀਂ ਹੈ। ਉਹ ਕਹਿੰਦੇ ਅਹ, ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਪ੍ਰਸ਼ਾਸਨ ਤਾਂ ਹੁਣ ਇਸ ਲਈ ਆ ਰਿਹਾ ਤੇ ਉਹ ਪੈਸਾ ਬਣਾਉਣ ਨੂੰ। ਹੁਣ ਉਹਨੇ ਆਪ ਲੱਗੇ ਵੇ ਸਾਰੇ ਪਿੰਡਾਂ ਦੇ ਆ। ਉਹ ਮਾਲਕਪੁਰ ਲਾ ਲਓ, ਜਾਨੀਆਂ ਲਾ ਲਓ, ਚਾਲੀ ਚਾਲੀ ਦਸਾਂ ਵੀਹਾਂ ਪਿੰਡਾਂ ਦੇ ਲੋਕ ਆਏ ਵੇ, ਜਿਹੜਾ ਸਾਰਾ ਪਾਣੀ ਜਾਣਾ ਤੇ ਪਾਣੀ ਨੇ ਸਾਰੀ ਤਬਾਹੀ ਕਰ ਦੇਣੀ ਹੈ ਇਲਾਕੇ ਦੀ।
ਇਹ ਫਿਲੌਰ ਤੱਕ ਕਿੰਨੇ ਪਿੰਡ ਲੱਗਦੇ?
ਫਿਲੌਰ ਤੱਕ, ਫਿਲੌਰ ਹੋਣਾ ਇਸ ਦੋ ਢਾਈ ਸੌ ਪਿੰਡ, ਜ਼ਿਆਦੇ ਹੁਣ।
ਦੋ ਸੌ ਢਾਈ ਢਾਈ ਸੌ ਪਿੰਡ ਨੂੰ ਇਸ ਪਾਣੀ ਨੇ ਮਾਰ ਕਰ ਲਿਆ ਜਗ੍ਹਾ।
ਹਾਂਜੀ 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 ਹੁਣ ਹਾਲੇ ਪ੍ਰਸ਼ਾਸਨ ਵਾਲੇ ਆਵੇ, ਫੋਟੋ ਖਿਚਾ ਕੇ ਚੱਲ ਜਾਂਦੇ ਆ। ਹੁਣ ਆਹ ਬੂਟੇ ਵੱਢਦੇ ਤੇ ਹੋਰ ਪੰਚਾਇਤ ਚੋਂ ਵੱਢੇ, ਜੰਗਲਾਤ ਦੇ ਬੰਨਾ ਕਹਿੰਦੇ ਜੰਗਲਾਤ ਦੇ ਰੋਕਦੇ, ਕੋਈ ਪ੍ਰਸ਼ਾਸਨ ਵਾਲਾ ਰੋਕ ਗਿਆ। ਹੁਣ ਆਪਣੇ ਆਪ ਸੜਕਾਂ ਨੂੰ ਵੱਢ ਕੇ ਲੈ, ਖੇਤਾਂ ਦੇ ਜਿਹੜਾ ਦਾ ਬੂਟੇ ਬਾਹਰ ਕੇ ਖਿੱਚ ਕੇ ਲਿਆ ਰਿਹਾ, ਇਹ ਵੀ ਆਪਣੇ ਬੰਨਿਆਂ ਬੰਨਿਆਂ ਨੂੰ ਵੱਢ ਕੇ ਲਿਆ ਨੇ।
ਅੱਛਾ, ਇਹ ਵੀ ਜਿਹੜੇ ਦਰਖਤ ਵੱਢੇ ਜਾ ਰਹੇ ਆ ਬਚਾ ਦੇ ਲਈ ਆਪਣੇ ਹੀ ਆ, ਜੰਗਲਾਤ ਵਿਭਾਗ ਨੇ ਵੀ।
ਹਾਂ ਹਾਂ ਹਾਂ, ਬਾਕੀ ਥੋੜੇ ਜੰਗਲਾਤ ਨੇ ਕਹਿੰਦੇ ਮਨਾ ਕਰਤਾ।
ਅੱਛਾ ਅੱਛਾ,
ਹਾਂ, ਪਹਿਲੇ ਕੱਲ ਕਹਿ ਕੇ ਥੋੜੇ ਜਿਹੇ ਪੰਚਾਇਤ ਦੇ ਸੀਗੇ, ਉਹ ਵੱਡੇ ਆ, ਮਾਲਕਪੁਰ ਦੀ ਪੰਚਾਇਤ ਦੇ ਬੂਟੇ ਹੈ, ਉਹ ਵੱਡੇ ਆ।
ਠੀਕ ਹੈ।
ਬਾਕੀ ਰੇਤਾ ਵੀ ਪੰਚਾਇਤ ਦੇ ਜੰਗਲਾਤ ਫਿਰ ਮਨਾ ਕਰਦਾ।
ਚਲੋ ਕਿਸੇ ਨਾ ਕਿਸੇ ਤਰ੍ਹਾਂ ਬਚਾਅ ਹੋ ਜਾਏ ਲੋਕਾਂ ਦਾ ਪਾਣੀ।
ਹਾਂਜੀ ਹਾਂਜੀ, ਉਹ ਤਾਂ ਲੱਗੇ ਹੋਏ ਲੋਕੀ ਲੱਗੇ ਬਸ ਬਈ ਪਤਾ ਬਈ ਢਾਈ ਤਿੰਨ ਸੌ ਚਾਰ ਸੌ ਪਿੰਡ ਸਾਰਾ ਜਾ, ਫਸਲ ਵੀ ਨਹੀਂ ਰਹਿਣੀ, ਪਸ਼ੂ ਵੀ ਨਹੀਂ ਰਹਿਣੇ। ਤੁਹਾਨੂੰ ਪਤਾ ਉਧਰ ਤਰਨ ਤਾਰਨ ਸਾਈਡ ਕਿਆ ਹਾਲ ਹੋਇਆ, ਉਹਦੇ ਵੀ ਇੱਥੇ ਵੱਧ ਹਾਲ ਹੋ ਜਾਣਾ।
ਠੀਕ ਠੀਕ।
ਪ੍ਰਸ਼ਾਸਨ ਜਿਹੜਾ ਸਟਾਰਟ, ਹਾਂਜੀ, ਜਿਹੜਾ ਸਟਾਰਟ ਸੀਗਾ ਕਾਗਜ਼ਾਂ 'ਚ ਲੱਗਦਾ ਦੋ ਕੁ ਟਰੱਕ ਹੈਗਾ, ਇਹ ਪੱਥਰ ਦੇ ਨਹੀਂ ਕਹਿੰਦੇ ਲੱਗਿਆ, ਉਹ ਵੀ ਹੈ ਨਹੀਂ।
ਨਹੀਂ ਕੁਛ, ਹਾਂਜੀ,
ਉਹ ਦੇਖੋ ਜਾਲ ਪਿਆ, ਜੰਗਾਲ ਲੱਗਿਆ ਵਾ, ਉਹ ਵੀ ਕਾਗਜ਼ਾਂ 'ਚ ਪਤਾ ਕਿੰਨੇ ਟਰੱਕ ਜਾਲ ਦੇ ਆਣੇ, ਇੱਥੇ ਲੱਗਿਆ ਕੋਈ ਨਹੀਂ। ਕਾਗਜ਼ਾਂ 'ਚ ਕਰੋੜਾਂ ਰੁਪਏ ਦਾ ਇੱਥੇ ਬਿੱਲ ਕਪੜਾ ਹੋਣਾ।
ਮਤਲਬ ਜਾਲ ਆਏ ਆ, ਉਹ ਜੰਗਾਲ ਲੱਗਿਆ ਪਿਆ,
ਉਹ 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 ਦੋ ਚਾਰੇ ਪਏ, ਦੇਖ ਲਓ ਕਿੰਨੇ ਦਸ ਤੇ ਵੀਹ ਜਾਲ ਹੋ ਗਏ।
ਲੱਗਿਆ ਕਿਤੇ ਨਹੀਂ।
ਉਹ ਪੱਥਰ ਦੇ ਦੋ ਟਰੱਕ ਆਏ, ਦੋ ਵੀ ਨਹੀਂ ਲੱਗੇ, ਉਹ ਵੀ ਵਿੱਚੇ ਚਲਾ ਗਿਆ।
ਅੱਛਾ, ਹਾਂ,
ਲੱਗੇ ਹੋਏ ਇੱਕ ਦੋ ਦਿਨ ਬੰਦੇ, ਉਹ ਕਿਆ ਲੱਗ ਗਿਆ ਜੇ।
ਮਤਲਬ ਤੁਸੀਂ ਇਸ ਪਿੰਡ ਦੇ ਵਿੱਚ ਰਹਿੰਦੇ ਆ, ਪਹਿਲਾਂ ਕੁਛ ਨਹੀਂ ਲੱਗਿਆ, ਸਿਰਫ ਕਾਗਜ਼ੀ ਪੱਤਰੀ ਚੱਲਦੇ ਆ।
ਹਾਂ ਹਾਂਜੀ, ਨਹੀਂ ਲੱਗਿਆ। ਕਾਗਜ਼ੀ ਪੱਤਰ ਦਾ ਸਭ ਕੁਝ ਹੋ ਜਾਣਾ, ਕਾਗਜ਼ੀ ਪੱਤਰ ਕਰੋੜਾਂ ਰੁਪਏ ਲੱਗ ਜਾਣਾ ਹੁਣ। ਹਾਂ,
ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਕਿੰਨੇ ਦਿਨ ਤੋਂ ਇੱਥੇ ਲਗਾਤਾਰ ਆ ਰਹੇ ਆ?
ਪ੍ਰਸ਼ਾਸਨ ਵਾਲੇ ਆ ਤਾਂ ਰਹੇ ਕਿ ਪੰਦਰਾਂ ਦਿਨ ਤੇ ਆ ਜਾਂਦੇ, ਦੇਖ ਜਾਂਦੇ, ਫੋਟੋ ਖਿਚਾਉਣਾ ਚੱਲ ਜਾਂਦੇ। ਕਦੇ ਬਲਾਚੌਰ ਦਾ ਤਹਿਸੀਲਦਾਰ ਆ ਗਿਆ, ਕਦੇ ਨਵਾਂ ਸ਼ਹਿਰ ਦਾ ਤਹਿਸੀਲਦਾਰ ਆ ਗਿਆ, ਕਦੇ ਐਸਡੀਐਮ ਆ ਗਿਆ, ਆ ਹੀ ਜਾਂਦੇ, ਆਏ ਔਰ ਫੋਟੋ ਖਿਚਾਈ ਔਰ ਚਲੇ ਗਏ।
ਸਾਡੇ ਨਾਲ ਮੌਜੂਦ ਨੇ ਸਾਥੀ ਕਮਲਜੀਤ ਸਨਾਵਾ ਜੀ। ਸਨਾਵਾ ਜੀ, ਤੁਹਾਡੇ ਕੋਲੋਂ ਇਹ ਜਾਣਨਾ ਚਾਹੁੰਦੇ ਹਾਂ ਅਸੀਂ ਕਿ ਅੱਜ ਜਿਹੜੇ ਹਾਲਾਤ ਬਣੇ ਆ, ਪਾਣੀ ਦਾ ਵਹਾਅ ਜਿਹੜਾ ਬੜਾ ਤੇਜ਼ੀ ਨਾਲ ਇੱਧਰ ਇੱਧਰ ਵੀ ਢਾਲ ਆ ਰਿਹਾ, ਇੱਧਰ ਸੜਕ ਨੂੰ ਵੀ ਢਾਲ ਆ ਰਿਹਾ। ਜੇ ਇਹਦੀ ਸਫਾਈ ਹੋਈ ਹੁੰਦੀ ਪਹਿਲਾਂ ਸਾਢੇ ਤਿੰਨ ਸਾਲ ਦੇ ਵਿੱਚ ਜਾਂ ਪੰਜ ਸਾਲ ਦੇ ਵਿੱਚ, ਤੇ ਇਹ ਲੋਕਾਂ ਨੂੰ ਇਹ ਦਿਨ ਦੇਖਣੇ ਪੈਂਦੇ?
ਇਹ ਦੇਖੋ ਜੀ, ਇਹ ਸਾਰਾ ਨਾ ਗੋਰਖ ਧੰਦਾ ਆ। ਇਹ ਜਿਹੜੀਆਂ ਸਰਕਾਰਾਂ ਆ, ਇਹ ਕਮਾਈ ਦਾ ਸਾਧਨ ਬਣਾਇਆ ਹੀ ਨਹੀਂ। ਇਹਨਾਂ ਜਿਹੜੀ ਮਾਈਨਿੰਗ ਕਰਾਉਂਦੇ ਆ, ਰੇਤਾ ਵੇਚਦੇ ਆ। ਅਸਲ 'ਚ ਪਹਿਲਾਂ ਅਸੀਂ ਜਦ ਛੋਟੇ ਹੁੰਦੇ ਸੀਗੇ, ਅਸੀਂ ਇੱਥੇ ਰੇਹੜੀ ਜਾਂ ਗੱਡਾ ਲੈ ਕੇ ਆਉਂਦੇ ਹੁੰਦੇ ਸੀਗੇ, ਤਾਂ ਆਪਣੇ ਜਿੰਨੀ ਲੋੜ ਸੀ ਇੱਥੋਂ ਲੈ ਜਾਂਦੇ ਸੀ। ਇਹ ਟਰੈ ਕੋਈ ਮਨਾਹੀ ਨਹੀਂ ਸੀ, ਕੋਈ ਟਰੈਲੀ ਨਹੀਂ।
ਕੋਈ ਮਨਾਹੀ ਨਹੀਂ ਸੀ ਹੁੰਦੀ।
ਇਹਨੀ ਮੁੜ ਕੇ ਫਿਰ ਖੱਡਾਂ ਵੇਚਣ ਲੱਗ ਪਏ, ਆਪਣੀ ਕਮਾਈ ਕਰਨ ਲੱਗ ਪਏ। ਇਹਨੇ ਅਸਲ 'ਚ ਨਾ ਇਹਨੂੰ ਧੰਦਾ ਬਣਾ ਲਿਆ। ਹੁਣ ਵੀ ਇਹ ਧੰਦਾ ਹੀ ਆ। ਆਹ ਜਿੰਨੀ ਮਿੱਟੀ ਪਾਉਂਦੇ ਆ, ਇਹ ਸਾਰੇ ਕਾਗਜ਼ੀ ਪੱਤਰੀ ਪਾ ਕੇ ਜਿੰਨਾ ਹੜ੍ਹ ਦਾ ਪੈਸਾ ਆ, ਫਲੱਡ ਦਾ ਆਇਆ, ਇਹਨੀ ਇੱਥੇ ਖੱਪ ਕਰ ਦੇਣਾ। ਇਹਦਾ ਕੋਈ ਹਿਸਾਬ ਕਿਤਾਬ ਨਹੀਂ, ਕਿੰਨੇ ਬੋਰੇ ਹੜ੍ਹ ਗਏ, ਕਿੰਨੇ ਪੈ ਗਏ। ਜੇ ਇਹਨੂੰ ਕ- ਇਮਾਨਦਾਰੀ ਨਾਲ ਕਰਨਾ ਹੋਵੇ, ਅਜੇ ਵੀ ਕੋਈ ਵੱਡੀ ਗੱਲ ਥੋੜਾ ਨਹੀਂ ਪ੍ਰਸ਼ਾਸਨ ਦੇ ਲਈ, ਸਰਕਾਰਾਂ ਲਈ ਕਿਆ ਚੀਜ਼ਾਂ ਇਹ। ਇਹ ਸਰਕਾਰਾਂ ਆਪਣੇ ਕੋਈ ਲੋਹੇ ਦੀਆਂ ਪਲੇਟਾਂ ਲਿਆਉਣ, ਕੋਈ ਹੋਰ, ਇਹਨਾਂ ਕੋਲ ਕਿੰਨੀ ਮਸ਼ੀਨਰੀ ਆ, ਉਹਦੇ ਨਾਲ ਇੰਨੇ ਕੁ ਬਣਦਾ ਕੀ? ਇਹ ਵੱਡਾ ਕੰਮ ਆ ਵੀ ਨਹੀਂ ਰੁਕ ਸਕਦਾ ਇਹ। ਇਹ ਸਾਰਾ ਕੁਝ ਇਹਨਾਂ ਨੇ ਗੋਰਖ ਧੰਦਾ ਬਣਾਇਆ ਆ। ਇਹ ਸਾਰਾ ਖਾਣ ਪੀਣ ਦਾ ਜੁਗਾੜ ਆ। ਸਰਕਾਰਾਂ ਸਾਰੀਆਂ ਇਮਾਨਦਾਰੀ ਨਾਲ ਨਹੀਂ ਕੰਮ ਕਰਦੀ ਇਹ। ਇਹ
ਹਾਂ, ਮਤਲਬ ਇੱਥੇ ਜਿਹੜਾ ਦੇਖਿਆ ਸੀ ਨਰੇਗਾ ਵਾਲੇ ਕੁਝ ਵਰਕਰ ਹੈਗੇ ਆ, ਬਾਕੀ ਜਿਹੜਾ ਪਿੰਡਾਂ ਵਾਲੇ ਲੋਕਾਂ ਨੇ ਦੱਸਿਆ ਕਿ ਸਾਰੇ ਪਿੰਡਾਂ ਵਾਲੇ ਹੀ ਆ, ਬਚਾਅ ਵਾਲੇ ਲੋਕ ਲੱਗੇ ਆ, ਸਰਕਾਰੀ ਜਿਹੜੇ ਪ੍ਰਸ਼ਾਸਨਿਕ ਪ੍ਰਬੰਧ ਆ ਪੌਣਾ ਹੀ ਨਜ਼ਰ ਆ ਰਿਹਾ।
ਬਿਲਕੁਲ, ਇਹ ਪ੍ਰਸ਼ਾਸਨ ਕੁਝ ਵੀ ਨਹੀਂ ਕਰਾਉਂਦੀ। ਉਹ ਨਰੇਗਾ ਮਨਰੇਗਾ ਵਾਲੇ ਵਿਚਾਰੇ ਲਿਆਂਦੇ ਹੋ ਹੈ, ਹੋ ਸਕਦਾ ਇਹਨਾਂ ਨੂੰ ਦਿਹਾੜੀ ਵੀ ਨਾ ਦੇਣ ਬਾਅਦ ਚ, ਕਿਉਂ ਇਹ ਉਹ ਪਾਉਂਦੇ ਨਹੀਂ। ਇਹ ਬਾਅਦ ਚ ਇਹਨਾਂ ਨੂੰ ਵਿਚਾਰਿਆਂ ਨੂੰ ਉਦਾਂ ਹੀ ਧੱਕ ਦੇਣਾ, ਮੁੜ ਕੇ ਉਹ ਲੜਦੇ ਰਹਿਣ ਨਰੇਗਾ ਮਨਰੇਗਾ ਵਾਲੇ ਪੈਸੇ ਲੈਣ ਦੇ ਲਈ। ਜੇ ਨਰੇਗਾ ਮਨਰੇਗਾ ਵਾਲੇ ਵੀ ਇਮਾਨਦਾਰੀ ਨਾਲ ਨਹੀਂ ਕਰਾਉਣਾ ਹੋਵੇ ਤਾਂ ਆਪ ਕਰਾਉਣ ਨਾ ਪ੍ਰਸ਼ਾਸਨ। ਇਹਨਾਂ ਕੋਲ ਕਿੰਨੀ ਮਸ਼ੀਨਰੀ ਆ, ਆਹ ਦੋ ਮਿੰਟ ਦਾ ਕੰਮ ਆ ਜਿਹੜਾ ਭਰਨਾ ਹੋਵੇ। ਸੋ ਇਸ ਕਰਕੇ ਇਹ ਸਾਰਾ ਇਹਨਾਂ ਦੀ ਬੇਈਮਾਨੀ ਆ, ਪੈਸੇ ਕਮਾਉਣ ਦਾ ਧੰਦਾ ਆ।
ਕੀ ਹੋਣਾ ਚਾਹੀਦਾ ਅੱਗੇ?
ਅੱਜ ਹੁਣ ਕੀ ਆ, ਹੁਣ ਦੇਖਦੇ ਆ ਲੋਕ ਲੱਗੇ ਹੋ ਵਿਚਾਰੇ ਇਹਨੂੰ ਮੰਨਣ। ਜੇ ਵੱਜਦਾ ਠੀਕ ਆ, ਨਹੀਂ ਤਾਂ ਹੜ੍ਹ ਆਊਗਾ, ਨਹੀਂ ਤਾਂ ਟੁੱਟ ਗਿਆ ਤਾਂ।
ਤੁਸੀਂ ਸਮਾਂ ਪੁਰਾਣਾ ਦੇਖਿਆ, ਅਠਾਸੀ ਵਾਲਾ ਦੇਖਿਆ, ਜਵਾਨ ਸੀ ਉਸ ਵੇਲੇ, ਜਵਾਨੀ ਸੀ ਤੁਸੀਂ, ਉਸ ਵੇਲੇ ਕਿੱਦਾਂ ਦੇ ਹਾਲਾਤ ਸੀ?
ਹਾਂ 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 ਬਿਲਕੁਲ,
ਇਸੇ ਜਗ੍ਹਾ ਸੀ ਇਸੇ ਇੱਥੇ ਪ੍ਰੋਬਲਮ ਆਈ
ਇਸੇ ਜਗ੍ਹਾ, ਇਸੇ ਜਗ੍ਹਾ ਇਸ ਇੱਥੇ ਪ੍ਰੋਬਲਮ ਆਈ ਸੀ। ਆਹ ਸਾਰਾ ਹੀ ਪਰੇ ਅਠਾਸੀ ਦੇ ਵਿੱਚ ਤਾਂ ਬਹੁਤ ਮਾੜਾ ਹਾਲ ਸੀ, ਸਾਰੀਆਂ ਫਸਲਾਂ ਹੜ੍ਹ ਗਈਆਂ, ਲੋਕ ਭੁੱਖੇ ਮਰ ਗਏ। ਅਸੀਂ ਉਹ ਮੁਜ਼ੱਫਰਪੁਰ ਜਾ ਕੇ ਲੰਗਰ ਲਾਇਆ ਵਾ ਸੀ, ਇੱਦਾਂ ਉਹ ਉੱਚੀ ਜਗ੍ਹਾ ਉੱਤੇ ਉੱਤੇ ਜਲਵਾਏ ਲਾਇਆ ਸੀ, ਜਿਹੜੇ ਕੈਂਪ ਲਾਏ ਹੋ ਸੀ, ਸਾਰਾ ਉਹ ਸਲੇਮਪੁਰ ਸਾਰਾ ਹੀ ਰਾਹੋਂ ਤੱਕ ਸਾਰਾ ਹੀ ਹੜ੍ਹ ਗਿਆ। ਹੁਣ ਜ਼ਿਆਦਾ ਹੜ੍ਹ ਆ ਕਿਉਂਕਿ ਆਹ ਬਾਈਪਾਸ ਬਣ ਗਿਆ, ਪਾਣੀ ਨੇ ਕ੍ਰਾਸ ਨਹੀਂ ਕਰਨਾ, ਹੁਣ ਇਹ ਜ਼ਿਆਦਾ ਖਤਰੇ 'ਚ ਇਹ ਸਾਰਾ ਹੈਗਾ ਏਰੀਆ।
ਰਾਹੋਂ ਮਾਛੀਵਾੜਾ ਬਾਈਪਾਸ ਬਣ ਦੇ ਨਾਲ ਪਾਣੀ ਉੱਥੇ ਰੁਕ ਜਾਊਗਾ ਤੇ ਇਹ ਪਿੰਡਾਂ ਦਾ
ਹਾਂ ਨਾ ਇਹਦਾ ਬਿਲਕੁਲ ਬਿਲਕੁਲ ਜ਼ਿਆਦਾ ਵੱਡਾ ਨੁਕਸਾਨ ਹੋਊਗਾ। ਇਹ ਨਹੀਂ ਉਸ ਵੇਲੇ ਬਣਵਾਉਣ ਲੱਗੇ ਵੀ ਨਹੀਂ ਦੇਖਿਆ ਵੀ ਤੈਨੂੰ ਕੋਈ ਕੋਲ ਕੋਈ ਨਿਕਾਸੀ ਕਰ ਦਈਏ, ਉਹ ਕੁਛ ਨਹੀਂ ਕੀਤਾ ਹੈ।
ਤੇ ਇਹ ਤੋਂ ਅੱਗੇ ਤਾਜੋਵਾਲ ਬੰਨ੍ਹ ਦੇ ਕੀ ਹਾਲਾਤ ਹੈਗੇ ਆ?
ਉਹ ਹੁਣ ਦੇਖਦੇ ਆ ਜਾ ਕੇ, ਮੈਂ
ਪਤਾ ਲੱਗਿਆ ਕੁਛ ਉੱਥੇ ਬਾਰੇ?
ਹਾਂ ਕਹਿੰਦੇ ਉੱਥੇ ਵੀ ਇੱਦਾਂ ਦਾ ਖਤਰੇ 'ਚ ਹੀ ਹੈਗਾ।
ਸੀਨੀਅਰ ਪੱਤਰਕਾਰ ਜਸਵੀਰ ਸਿੰਘ ਦੀਪ ਜੀ, ਉਹ ਵੀ ਇੱਥੇ ਹਾਲਾਤਾਂ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਆ, ਲੋਕਾਂ ਦੇ ਦੁੱਖ ਦਰਦ ਵਿੱਚ ਸਾਂਝੀ ਹੋਣ ਦੇ ਲਈ ਪਹੁੰਚੇ ਆ। ਦੀਪ ਜੀ, ਕੀ ਹਾਲਾਤ ਉੱਥੇ ਵੇਖੇ ਨੇ, ਕੀ ਹੋਣਾ ਚਾਹੀਦਾ ਸੀ?
ਦੇਖੋ, ਪੰਜਾਬ ਦੇ ਵਿੱਚ ਅੱਧੇ ਤੋਂ ਵੱਧ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਆ ਤੇਜ਼ ਬਾਰਿਸ਼ਾਂ ਕਰਕੇ, ਹੜ੍ਹਾਂ ਕਰਕੇ ਬਹੁਤ ਨਾਜ਼ੁਕ ਬਣੇ ਹੋਏ ਆ। ਪੰਜਾਬੀਆਂ ਦਾ ਇਹ ਸੁਭਾਅ ਆ ਕਿ ਜਦੋਂ ਵੀ ਮੁਸੀਬਤ ਪੈਂਦੀ ਆ ਔਰ ਪੰਜਾਬੀ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਲਾ ਕੇ ਉਸ ਮੁਸੀਬਤ ਦਾ ਹੱਲ ਕਰਦੇ ਆ, ਉਸ ਮੁਸੀਬਤ ਨਾਲ ਟਕਰਾਉਂਦੇ ਆ। ਜਿਹੜਾ ਆਪਾਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਲੋਕ ਜਿਹੜੇ ਹਰ ਵਰਗ ਦੇ ਲੋਕ ਅੱਜ ਧੈਂਗੜਪੁਰ ਦੇ ਵਿੱਚ ਇਸ ਧੁੱਸੀ ਬੰਨ੍ਹ ਨੂੰ ਟੁੱਟਣ ਤੋਂ ਬਚਾਉਣ ਦੇ ਲਈ ਕਿਵੇਂ ਸਾਰੇ ਇਕਮੁੱਠ ਹੋ ਕੇ ਜ਼ੋਰ ਲਾਏ ਲਾ ਰਹੇ ਆ, ਚਾਰਾਜੋਈ ਕਰ ਰਹੇ ਆ, ਕਿਉਂਕਿ ਇਹ ਧੈਂਗੜਪੁਰ ਪੁਆਇੰਟ ਆ ਜਿਹੜਾ ਧੁੱਸੀ ਬੰਨ੍ਹ ਦਾ ਪੁਆਇੰਟ ਆ, ਇਹ ਬਹੁਤ ਨਾਜ਼ੁਕ ਪੁਆਇੰਟ ਆ। ਜੇ ਇੱਥੇ ਉੱਨੀ ਇੱਕੀ ਹੁੰਦੀ ਆ, ਜੇ ਧੁੱਸੀ ਬੰਨ੍ਹ ਦੇ ਨਾਲ ਉੱਨੀ ਇੱਕੀ ਹੁੰਦੀ ਆ ਤੇ ਇਹਦੀ ਜਿਹੜੀ ਮਾਰ ਆ ਇਹ ਫਿਲੌਰ ਤੱਕ ਜਾਣੀ ਆ। ਇਸ ਲਈ ਸਾਰੇ ਲੋਕ ਇਸ ਗੱਲ ਨੂੰ ਸਮਝਦੇ ਹੋਏ ਇੱਥੇ ਚਾਰਾਜੋਈ ਕਰ ਰਹੇ ਆ। ਦੂਜੀ ਗੱਲ, ਪੰਜਾਬ ਦੇ ਜਿਹੜੇ ਹਾਲਾਤ ਆ ਜਾਂ ਧੈਂਗੜਪੁਰ ਦੇ ਹਾਲਾਤ ਹੈ, ਇਹਦੇ ਲਈ ਸਰਕਾਰਾਂ ਜਿਹੜੀਆਂ ਉਹ ਸਰਕਾਰਾਂ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ, ਕਿਉਂਕਿ ਜਿਹੜੇ ਕੰਮ ਬਰਸਾਤ ਸ਼ੁਰੂ ਹੋਣ ਤੋਂ ਪਹਿਲਾਂ ਮੁਕੰਮਲ ਹੋ ਜਾਣੇ ਚਾਹੀਦੇ ਸੀ, ਜਿੱਥੇ ਦਰਿਆਵਾਂ ਦੇ ਧੁੱਸੀ ਬੰਨ੍ਹ ਨਾਜ਼ੁਕ ਆ ਉਹ ਮਜ਼ਬੂਤ ਕਰ ਦੇਣੇ ਚਾਹੀਦੇ ਸੀ, ਜਿੱਥੇ ਧੁੱਸੀ ਬੰਨ੍ਹ ਦੇ ਨਾਲ ਸਟੱਡ ਜਿਹੜੇ ਕਮਜ਼ੋਰ ਸੀਗੇ ਉਹਨਾਂ ਨੂੰ ਮਜ਼ਬੂਤ ਕਰ ਦੇਣਾ ਚਾਹੀਦਾ ਸੀ, ਜਿਹੜੇ ਸਪਰ ਆ ਸਪਰ ਜਿੱਥੇ ਨਾਜ਼ੁਕ ਸੀਗੇ ਉਹਨਾਂ ਨੂੰ ਮਜ਼ਬੂਤ ਕਰ ਦੇਣਾ ਚਾਹੀਦਾ ਸੀ। ਇਹ ਕੁਛ ਨਹੀਂ ਕੀਤਾ ਗਿਆ ਸਮਾਂ ਰਹਿੰਦੇ ਹੋਏ, ਜਿਹਦਾ ਨਤੀਜਾ ਹੁਣ ਜਿਹੜੇ ਅਸੀਂ ਆਪਣੀਆਂ ਅੱਖਾਂ ਨਾਲ ਦੇਖ ਰਹੇ ਹਾਂ ਸਾਡੇ ਸਾਰਿਆਂ ਦੇ ਸਾਹਮਣੇ। ਹੁਣ ਵੀ ਹੁਣ ਵੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੀ ਵੀ ਚਾਰਾਜੋਈ ਹੋ ਸਕਦੀ, ਜਿੰਨਾ ਜ਼ੋਰ ਲੱਗ ਸਕਦਾ ਸਰਕਾਰ ਲਾ ਕੇ ਆਪਣੇ ਫੰਡ ਰਿਲੀਜ਼ ਕਰਕੇ ਇਹ ਜਿਹੜੇ ਲੋਕ ਮੁਸੀਬਤ ਵਿੱਚ ਪਏ ਆ ਉਹਨਾਂ ਨੂੰ ਮੁਸੀਬਤ ਤੋਂ ਬਾਹਰ ਕੱਢਿਆ ਜਾਵੇ, ਜਿਹੜੇ ਹੜ੍ਹਾਂ 'ਚ ਘਿਰੇ ਉਹਨਾਂ ਨੂੰ ਹੜ੍ਹਾਂ ਤੋਂ ਬਾਹਰ ਕੱਢਿਆ ਜਾਵੇ, ਔਰ ਜਿੱਥੇ ਕੋਈ ਅਣਹੋਣੀ ਵਾਪਰਨ ਦੀ ਵਾਪਰਨ ਦਾ ਖਦਸ਼ਾ ਆ ਉਹ ਪ੍ਰਬੰਧ ਕੀਤੇ ਜਾਣ, ਉਹਨਾਂ ਬੰਨਾਂ ਨੂੰ ਮਜ਼ਬੂਤ ਕੀਤਾ ਜਾਵੇ, ਉਹਨਾਂ ਥਾਵਾਂ ਨੂੰ ਮਜ਼ਬੂਤ ਕੀਤਾ ਜਾਵੇ।
ਹਾਂਜੀ, ਅਸੀਂ ਹੁਣ ਧੈਂਗੜਪੁਰ ਬੰਨ੍ਹ ਤੇ ਖੜ੍ਹੇ ਹਾਂ, ਜਿੱਥੇ ਪ੍ਰਸ਼ਾਸਨ ਦੇ ਨਾਲ ਨਾਲ ਮੈਂ ਦੇਖ ਰਿਹਾ ਕਿ ਜਿਹੜਾ ਜਨਤਾ ਦਾ ਸਹਿਯੋਗ ਆ, ਪਬਲਿਕ ਦਾ ਸਹਿਯੋਗ ਆ, ਬਹੁਤ ਮਿਲ ਰਿਹਾ। ਔਰ ਅਗਰ ਜੇ ਬੰਨ੍ਹ ਬਚਿਆ ਆ ਔਰ ਰਾਹਤ ਆ, ਤਾਂ ਉਹ 'ਚ ਸਭ ਨਾਲੋਂ ਵੱਡਾ ਯੋਗਦਾਨ ਇਲਾਕੇ ਦੇ ਲੋਕ ਲੋਕਾਂ ਦਾ ਆ। ਮੈਂ ਧੰਨਵਾਦ ਕਰਦਾ ਹਾਂ ਔਰ ਮੈਂ ਸਮੁੱਚੀ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਪੂਰਾ ਜ਼ੋਰ ਲਾਇਆ ਆ ਔਰ ਪ੍ਰਸ਼ਾਸਨ ਦੇ ਨਾਲ ਨਾਲ ਪਬਲਿਕ ਦੇ ਸਹਿਯੋਗ ਦੇ ਨਾਲ ਰਾਹਤ ਮਿਲੀ ਆ। ਰਾਤੀ ਮੈਂ ਜਦੋਂ ਬਾਰਾਂ, ਸਾਢੇ ਬਾਰਾਂ, ਇੱਕ ਵਜੇ ਇੱਥੇ ਪਹੁੰਚਿਆ, ਉਦੋਂ ਵੀ ਇੱਦਾਂ ਹੀ ਪਬਲਿਕ ਲੱਗੀ ਹੋਈ ਸੀ ਔਰ ਸਾਰਾ ਪ੍ਰਸ਼ਾਸਨ ਖੜ੍ਹਾ ਸੀ। ਹੁਣ ਵੀ ਮੈਂ ਦੇਖ ਰਿਹਾ, ਚਾਹੇ ਡੀ ਸੀ ਸਾਹਿਬ ਹੋਣ, ਚਾਹੇ ਐਸ ਐਸ ਪੀ ਹੋਵੇ, ਚਾਹੇ ਏ ਡੀ ਸੀ ਸਾਹਿਬ ਹੋਣ, ਚਾਹੇ ਐਸ ਡੀ ਐਮ ਮੈਡਮ ਹੋਵੇ, ਜੀ ਏ ਸਾਹਿਬ ਹੋਣ, ਤਹਿਸੀਲਦਾਰ ਸਾਹਿਬ, ਸਾਰੇ ਡਟੇ ਹੋਏ ਆ। ਇਹ ਪਬਲਿਕ ਦੇ ਸਹਿਯੋਗ ਦੇ ਨਾਲ ਆ। ਮੈਂ ਧੰਨਵਾਦ ਕਰਦਾ ਸਾਰਿਆਂ ਦਾ।
ਤੇ ਮਾਣਯੋਗ ਡੀਸੀ ਸਾਹਿਬ ਦੀ ਰਹਿਨੁਮਾਈ ਦੇ ਅਧੀਨ ਜੋ ਹੈ ਇੱਧਰ ਕੰਮ ਜੋ ਹੈ ਚੱਲ ਰਿਹਾ ਹੈ ਜੰਗੀ ਪੱਧਰ ਤੇ। ਇਸ ਦੇ ਲਈ ਐਕਸਪਰਟ ਸਟਾਫ ਜੋ ਹੈ ਲੋਕਾਂ ਦੀ ਸਹਾਇਤਾ ਦੇ ਨਾਲ ਨਾਲ ਨਰੇਗਾ ਸਟਾਫ ਤੇ ਐਕਸਪਰਟ ਸਟਾਫ ਵੀ ਮੌਜੂਦ ਹੈ। ਅੱਜ ਅਸੀਂ ਧੈਂਗੜਪੁਰ ਵਿਖੇ ਹੈਗੇ ਆ। ਇੱਥੇ ਜੋ ਹੈ ਪਾਣੀ ਦੇ ਉਤਰਾਅ ਚੜ੍ਹਾਅ ਕਰਕੇ ਕੁਝ ਅੰਡਰ ਕਟਿੰਗ ਦੇਖਣ ਨੂੰ ਮਿਲੀ ਸੀ। ਪਹਿਲਾਂ ਵੀ ਇੱਥੇ ਸਟੱਡਸ ਤੇ ਰਿਬਟਮੈਂਟ ਹੋਈ ਹੋਈ ਹੈ, ਬਟ ਕਿਉਂਕਿ ਪਾਣੀ ਦਾ ਜੋ ਫਲੋ ਹੈ ਉਹ ਚੇਂਜ ਹੋ ਰਿਹਾ ਹੈ। ਇਨਫੈਕਟ ਪਾਣੀ ਦਾ ਜੋ ਮੂਵਮੈਂਟ ਉਹ ਹੁਣ ਡਰੇਨੇਜ ਵਿਭਾਗ ਸਵੇਰ ਤੋਂ ਇੱਥੇ ਲੱਗਿਆ ਹੋਇਆ ਹੈ। ਪ੍ਰਸ਼ਾਸਨ ਵੱਲੋਂ ਵੀ ਇੱਥੇ ਨਿਰੰਤਰ ਪੈਰਵੀ ਰੱਖੀ ਜਾ ਰਹੀ ਹੈ ਤੇ ਮਾਣਯੋਗ ਡੀਸੀ ਸਾਹਿਬ ਦੀ ਰਹਿਨੁਮਾਈ ਦੇ ਅਧੀਨ ਜੋ ਹੈ ਇੱਧਰ ਕੰਮ ਜੋ ਹੈ ਚੱਲ ਰਿਹਾ ਹੈ ਜੰਗੀ ਪੱਧਰ ਤੇ। ਇਸ ਦੇ ਲਈ ਐਕਸਪਰਟ ਸਟਾਫ ਜੋ ਹੈ, ਲੋਕਾਂ ਦੀ ਸਹਾਇਤਾ ਦੇ ਨਾਲ ਨਾਲ ਨਰੇਗਾ ਸਟਾਫ ਤੇ ਐਕਸਪਰਟ ਸਟਾਫ ਵੀ ਮੌਜੂਦ ਹੈ। ਫਲੱਡ ਲਾਈਟਸ ਜੋ ਹੈ, ਫਿਊਲ ਤੇ ਲੋਕਾਂ ਵਾਸਤੇ ਪਾਣੀ, ਹੋਰ ਸਹੂਲਤਾਂ ਸਾਰੀਆਂ ਜੋ ਵੀ ਸਾਡੇ ਧਿਆਨ 'ਚ ਵੀ ਲਿਆਈਆਂ ਜਾ ਰਹੀਆਂ, ਇਸ ਤੋਂ ਇਲਾਵਾ ਉਹਨਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਸਾਡੇ ਲਈ ਲੋਕਾਂ ਦੀ ਸੁਰੱਖਿਆ ਸਭ ਤੋਂ ਪਹਿਲੇ ਨੰਬਰ ਤੇ ਆਉਂਦੀ ਹੈ ਤੇ ਅਸੀਂ ਇਸ ਵਾਸਤੇ ਪ੍ਰਤੀਬੱਧ ਹਾਂ।
ਸੋ ਇਹ ਸਨ ਵੱਖ-ਵੱਖ ਜਥੇਬੰਦੀਆਂ ਦੇ ਆਗੂ ਵਿਧਾਇਕ ਡਾਕਟਰ ਨਛੱਤਰਪਾਲ ਜੀ ਅਤੇ ਅ, ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸੁਖਦੀਪ ਸਿੰਘ ਸ਼ਿਕਾਰ ਜੀ, ਜਿਨ੍ਹਾਂ ਨੇ ਆਪਣੇ ਆਪਣੇ ਸੁਝਾਅ ਦਿੱਤੇ ਆ ਧੂਸੀ ਬੰਨ੍ਹ ਦੇ ਬਾਰੇ 'ਚ ਤੇ ਹਾਲਾਤ ਵਿਗੜਦੇ ਹੋਏ ਨਜ਼ਰ ਆ ਰਹੇ ਆ। ਉੱਪਰ ਤੁਸੀਂ ਅਸਮਾਨ ਤੇ ਵੇਖ ਸਕਦੇ ਹੋ ਕਿਵੇਂ ਜਿਹੜੇ ਆ ਕਾਲੇ ਬੱਦਲ ਛਾਏ ਹੋਏ ਆ। ਇੱਧਰ ਪਾਣੀ ਦੀ ਮਾਰ ਉਹ ਵੱਧਦੀ ਅ, ਲਗਾਤਾਰ ਨਜ਼ਰ ਆ ਰਹੀ ਹੈ ਤੇ ਸਰਕਾਰ ਨੂੰ ਚਾਹੀਦਾ ਕਿ ਇੱਥੇ ਜਿਹੜੇ ਆ ਆਪਣੀ ਮਸ਼ੀਨਰੀ ਦੀ ਵਰਤੋਂ ਕਰਦਿਆਂ ਨਵਾਂਸ਼ਹਿਰ ਪ੍ਰਸ਼ਾਸਨ ਵੱਲੋਂ ਅੱਜ ਕਾਫੀ ਹੱਦ ਤੱਕ ਜਿਹੜਾ ਉਹ ਜ਼ੋਰ ਲਗਾਇਆ ਹੋਇਆ। ਐਸਡੀਐਮ ਮੈਡਮ ਅਨਮਜੋਤ ਕੌਰ ਜੀ, ਉਹ ਵੀ ਇਸ ਟਾਈਮ ਇੱਥੇ ਮੌਕੇ ਤੇ ਮੌਜੂਦ ਨੇ। ਉਹ ਥੋੜ੍ਹੇ ਜਿਹਾ ਪਿੰਡ ਵਾਲੇ ਪਾਸੇ ਉਹ ਹਾਲਾਤਾਂ ਦਾ ਜਾਇਜ਼ਾ ਲੈ ਰਹੇ ਆ ਤੇ ਹੋਰ ਵੀ ਜਿਹੜੇ ਆਗੂ ਇੱਥੇ ਪਹੁੰਚੇ ਆ। ਤੇ ਸਾਡੇ ਤੋਂ ਪਹਿਲਾਂ ਐਮਐਲਏ ਬਲਾਚੌਰ ਮੈਡਮ ਸੰਤੋਸ਼ ਕਟਾਰੀਆ, ਉਹ ਵੀ ਅਹ, ਬੇਸ਼ੱਕ ਏਰੀਆ ਇਹ ਨਵਾਂ ਸ਼ਹਿਰ ਦਾ, ਪਰ ਉਹ ਮੈਡਮ ਸੰਤੋਸ਼ ਕਟਾਰੀਆ ਵੀ ਇੱਥੇ ਅੱਜ ਹਾਲਾਤਾਂ ਦਾ ਜਾਇਜ਼ਾ ਲੈਣ ਲਈ ਪਹੁੰਚੇ ਆ। ਸਤਨਾਮ ਸਿੰਘ ਜਲਵਾਹਾ ਇੰਪਰੂਵਮੈਂਟ ਟਰਸਟ ਦੇ ਜਿਹੜੇ ਚੇਅਰਮੈਨ ਆ, ਉਹ ਵੀ ਬੀਤੀ ਰਾਤ ਤੋਂ ਦੱਸਦੇ ਕਿ ਟਰੈਕਟਰ ਲੈ ਕੇ ਉਹ ਖੁਦ ਵੀ ਇਹ- ਇੱਥੇ ਲੋਕਾਂ ਦੇ ਨਾਲ ਹਿੰਮਤ ਮਾਰ ਰਹੇ ਆ ਕਿ ਬੰਨ੍ਹ ਦੀ ਜਿਹੜੀ ਮਜ਼ਬੂਤੀ ਕੀ ਕੀਤੀ ਜਾ ਸਕੇ। ਅਪੀਲ ਕਰਦੇ ਆ ਕਿ ਨਵਾਂ ਸ਼ਹਿਰ ਪ੍ਰਸ਼ਾਸਨ ਅੱਜ ਇਹ ਲੋਕਾਂ ਦੀ ਜਿਹੜੀ ਆ ਜਾਨ ਮਾਲ ਦੀ ਰੱਖਿਆ ਜ਼ਰੂਰ ਕਰੇ ਤੇ ਆਪਣੇ ਬਣਦੇ ਪ੍ਰਬੰਧ ਜਿਹੜੇ ਆ ਉਹ ਮੁਕੰਮਲ ਕਰੇ।